ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਆਪਾਂ ਸਟਾਰਟ ਕਰ ਰਹੇ ਹਾਂ ਪੇਪਰ A ਤੇ ਪੇਪਰ B ਲਈ ਸਾਡੀਆਂ ਪੰਜਾਬੀ ਦੀਆਂ ਕਲਾਸਾਂ YouTube ਤੇ ਫ੍ਰੀ ਆਫ ਕਾਸਟ। ਤਾਂ ਇਹਦੇ ਵਿੱਚ ਸਾਡਾ ਰਹੂਗਾ MCQ with theory. ਤਾਂ ਇਹਦੇ ਵਿੱਚ ਆਪਾਂ ਕਰ ਰਹੇ ਹਾਂ MCQ with theory, okay. ਤਾਂ ਤੁਹਾਡਾ ਪੇਪਰ A ਤੇ ਪੇਪਰ B ਲਈ, ਪੇਪਰ A ਦੇ ਵਿੱਚ ਤੁਸੀਂ ਸਿਲੇਬਸ ਦੇਖਿਆ ਉਹ ਸਾਰੇ ਬੱਚਿਆਂ ਨੇ, ਸਾਡੀ 50 ਨੰਬਰ ਦੀ ਪੰਜਾਬੀ ਆਉਂਦੀ ਆ, ਜਿਹਦੇ ਵਿੱਚੋਂ 25 ਨੰਬਰ ਲੈਣੇ ਜ਼ਰੂਰੀ ਹੁੰਦੇ ਆ, ਤਾਂ ਕਿਤੇ ਜਾ ਕੇ ਸਾਡਾ ਪੇਪਰ B check ਹੁੰਦਾ। ਪੇਪਰ B ਦੇ ਵਿੱਚ ਜਿਹੜੀ ਸਾਡੀ ਪੰਜਾਬੀ ਆ ਉਹ 15 ਨੰਬਰ ਦੀ ਜਾਂ ਸਾਡੀ ਹੈਗੀ ਆ 13 ਨੰਬਰ ਦੀ। 15 ਨੰਬਰ ਦੀ ਪੰਜਾਬੀ ਆਉਂਦੀ ਆ ਸਾਡੀ ਗਰੁੱਪ B ਦੇ ਪੇਪਰਾਂ ਦੇ ਵਿੱਚ, ਓਕੇ। ਤੇ 13 ਨੰਬਰ ਦੀ ਪੰਜਾਬੀ ਆਉਂਦੀ ਹੈ ਸਾਡੀ ਜਿਵੇਂ ਤੁਹਾਡਾ ਪਟਵਾਰੀ ਹੋ ਗਿਆ, ਐਕਸਾਈਜ਼ ਹੋ ਗਿਆ, ਤੇ ਸੋ ਤੁਸੀਂ ਦੇਖਿਆ ਪੰਜਾਬ ਪੁਲਿਸ ਦੇ ਵਿੱਚ ਵੀ ਪੰਜਾਬੀ ਦਾ ਵਧੀਆ ਰਹਿੰਦੀ ਆ, ਓਕੇ। ਤਾਂ ਇਹਨਾਂ ਵਾਸਤੇ ਅੱਜ ਤੋਂ ਆਪਾਂ ਫ੍ਰੀ ਆਫ ਕਾਸਟ ਆਪਣੀ YouTube 'ਤੇ ਕਲਾਸਾਂ ਕਰਾਂਗੇ। ਤਾਂ ਸਾਰੇ ਬੱਚਿਆਂ ਨੇ ਨਾਲ ਕਾਪੀ ਪੈਨ ਲੈ ਕੇ ਦੇਖਣਾ, ਬੈਠਣਾ, ਸੌਰੀ, ਕਾਪੀ ਪੈਨ ਲੈ ਕੇ ਬੈਠਣਾ ਤੇ ਐਂਡ ਦੇ ਵਿੱਚ ਜ਼ਰੂਰ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ, ਓਕੇ। ਤੇ ਨਾਲ ਨਾਲ ਨੋਟ ਕਰਦੇ ਰਹਿਣਾ, ਓਕੇ। ਤਾਂ ਹੁਣ ਤੁਹਾਡੀ ਸਕਰੀਨ ਦੇ ਉੱਪਰ ਪਹਿਲਾ ਸਵਾਲ ਆ ਗਿਆ। ਤਾਂ ਇਹਦੇ ਵਿੱਚ ਹੈ ਕਿ ਪੰਜ ਖੰਡ ਗੁਰ ਅੱਜ ਦਾ ਜਿਹੜਾ ਸਾਡਾ ਵਿਸ਼ਾ, ਓਕੇ। ਹੁਣ ਆਪਾਂ ਤਿਆਰੀ ਕਿੱਦਾਂ ਕਰਨੀ ਆ? ਤੁਸੀਂ ਵੇਖਿਆ ਕਿ ਤੁਹਾਡੀ ਪੰਜਾਬੀ ਦਾ ਜਿਹੜਾ ਪੇਪਰ ਆਉਂਦਾ ਉਹਦੇ ਵਿੱਚ ਇੱਕ ਦਾ ਆਉਂਦਾ ਵਿਆਕਰਨ, ਇਹਦੀ ਤੁਹਾਨੂੰ ਇੱਕ ਕਲਾਸ ਮਿਲਿਆ ਕਰੂਗੀ। ਤਾਂ ਇੱਕ ਮਿਲਿਆ ਕਰੂ ਸਾਨੂੰ ਮੱਧਕਾਲ ਦੇ ਵਿੱਚੋਂ ਬਹੁਤ ਸਵਾਲ ਪੁੱਛਦੇ ਨੇ, ਮੱਧਕਾਲ ਦੇ ਵਿੱਚ ਹੀ ਸਾਡਾ ਆ ਜਾਂਦਾ ਗੁਰੂ ਗ੍ਰੰਥ ਸਾਹਿਬ, ਮੱਧਕਾਲੀ ਸਾਹਿਤ, ਮੱਧਕਾਲੀ ਸਾਹਿਤ ਦੀ ਵੀ ਤੁਹਾਨੂੰ ਇੱਕ ਕਲਾਸ ਮਿਲਿਆ ਕਰੂਗੀ। ਤਾਂ ਇੱਕ ਕਲਾਸ ਤੁਹਾਡੀ ਵਿਆਕਰਨ ਦੀ ਹੋਊਗੀ ਤੇ ਇੱਕ ਕਲਾਸ ਤੁਹਾਡੀ ਹੋਊਗੀ ਪੰਜਾਬੀ ਸਾਹਿਤ, ਮੱਧਕਾਲੀ ਸਾਹਿਤ ਆਪਾਂ ਪਹਿਲਾਂ ਖਤਮ ਕਰਾਂਗੇ, ਓਕੇ। ਤਾਂ ਪਹਿਲਾਂ ਤੁਹਾਡਾ ਸਕਰੀਨ ਦੇ ਉੱਪਰ ਸਵਾਲ ਹੈਗਾ, ਪੰਜ ਖੰਡਾਂ ਦਾ ਜ਼ਿਕਰ ਕਿਹੜੀ ਬਾਣੀ ਦੇ ਵਿੱਚ ਆਉਂਦਾ? ਸੁਖਮਨੀ ਸਾਹਿਬ ਦੇ ਵਿੱਚ ਆਉਂਦਾ, ਆਨੰਦ ਸਾਹਿਬ ਦੇ ਵਿੱਚ ਆਉਂਦਾ, ਆਸਾ ਦੀ ਵਾਰ ਦੇ ਵਿੱਚ ਆਉਂਦਾ ਜਾਂ ਜਪਜੀ ਸਾਹਿਬ ਦੇ ਵਿੱਚ ਆਉਂਦਾ? ਤਾਂ ਇਹਦਾ ਆਨਸਰ ਤੁਸੀਂ ਕਰ ਲਿਆ ਹੋਊਗਾ। ਤਾਂ ਇਹਦਾ ਜ਼ਿਕਰ ਆਉਂਦਾ ਸਾਡਾ ਜਪਜੀ ਸਾਹਿਬ ਦੇ ਵਿੱਚ। ਜਪਜੀ ਸਾਹਿਬ ਦੇ ਵਿੱਚ ਟੋਟਲ ਕਿੰਨੇ ਖੰਡ ਨੇ? ਟੋਟਲ ਹੈਗੇ ਨੇ ਸਾਡੇ ਇਹਦੇ ਵਿੱਚ ਪੰਜ ਖੰਡ। ਤਾਂ ਸਾਡਾ ਪਹਿਲਾ ਖੰਡ ਕਿਹੜਾ ਤੇ ਲਾਸਟ ਖੰਡ ਕਿਹੜਾ? ਤੁਹਾਨੂੰ ਪੰਜੇ ਖੰਡ ਲਗਾਤਾਰ ਨਾਮ ਦਾ ਯਾਦ ਹੋਣੇ ਚਾਹੀਦੇ ਨੇ, ਇਹਨਾਂ ਦਾ ਕਾਲ ਕਰਮ ਵੀ ਯਾਦ ਹੋਣਾ ਚਾਹੀਦਾ, ਜਿਵੇਂ ਸਟਾਰਟਿੰਗ ਦੇ ਵਿੱਚ ਕਿਹੜਾ ਖੰਡ ਆਊਗਾ ਤੇ ਲਾਸਟ ਦੇ ਵਿੱਚ ਕਿਹੜਾ ਖੰਡ ਆਊਗਾ, ਓਕੇ। ਤਾਂ ਇਹਦੇ ਵਿੱਚ ਆਪਾਂ ਦੇਖਦੇ ਹਾਂ ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਆ? ਤਾਂ ਸੁਖਮਨੀ ਸਾਹਿਬ ਸਾਡੀ ਹੈਗੀ ਹੈ ਪੰਜਵੇਂ ਗੁਰੂ ਸਾਹਿਬਾਨ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਲੰਬੀ ਬਾਣੀ, ਸਭ ਤੋਂ ਲੰਬੀ ਬਾਣੀ ਵੀ ਕਿਹੜੀ ਹੈ ਸਾਡੀ? ਸੁਖਮਨੀ ਸਾਹਿਬ ਆ। ਨਾਲ ਨਾਲ ਆਪਣਾ ਨੋਟ ਕਰਦੇ ਰਹਿਣਾ ਪੁੱਤ। ਆਨੰਦ ਸਾਹਿਬ ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਆ? ਤਾਂ ਇਹ ਸਾਡੇ ਤੀਜੇ ਗੁਰੂ ਸਾਹਿਬਾਨ ਦੀ ਬਾਣੀ ਆ, ਓਕੇ। ਤੇ ਆਸਾ ਦੀ ਵਾਰ ਤਾਂ ਸਾਡੇ ਗੁਰੂ ਨਾਨਕ ਦੇਵ ਜੀ ਦੀ ਰਚਨਾ, ਓਕੇ। ਤਾਂ ਸਾਡੇ ਪੰਜ ਖੰਡ ਨੇ। ਤਾਂ ਸਾਡਾ ਪਹਿਲਾ ਖੰਡ ਹੈ ਧਰਮ ਖੰਡ। ਤਾਂ ਇਸ ਤੁਸੀਂ ਸਾਰੇ ਪੰਜੇ ਖੰਡ ਯਾਦ ਰੱਖਣੇ ਆ, ਓਕੇ। ਤੇ ਇਹ ਵਿੱਚ ਇਹਨਾਂ ਦੇ ਆਪਾਂ ਡਿਟੇਲ ਲਿਖੀ ਹੋਈ ਆ, ਓਕੇ। ਤਾਂ ਲਾਸਟ ਵਾਲਾ ਹੈ ਸਾਡਾ ਸੱਚਖੰਡ। ਧਰਮਖੰਡ ਮਤਲਬ ਜਿਵੇਂ ਇਹਨਾਂ ਦੇ ਵਿੱਚ ਇੱਕ ਵਾਰੀ ਇਹਨੂੰ ਸਾਰੇ ਨੂੰ ਪੜ੍ਹਿਓ, ਆਉਣ ਵਾਲੀ ਕਲਾਸਾਂ ਦੇ ਵਿੱਚ ਆਪਾਂ ਕਰਾਂਗੇ ਡਿਟੇਲ ਦੇ ਵਿੱਚ, ਇਹਦੇ ਹਾਈ ਲੈਵਲ ਦੇ ਸਵਾਲ ਬਣਾ ਕੇ ਲੈ ਕੇ ਆਵਾਂਗੇ ਕਿ ਪਰਮਾਤਮਾ ਦੀ ਨਜ਼ਰ ਕਿੱਥੇ ਹੁੰਦੀ ਆ, ਪਰਮਾਤਮਾ ਦੀ ਪ੍ਰਾਪਤੀ ਕਿੱਥੇ ਹੁੰਦੀ ਆ, ਗਿਆਨ ਦੀ ਪ੍ਰਾਪਤੀ ਕਿਹੜੇ ਖੰਡ 'ਚ ਹੁੰਦੀ ਆ। ਜਿਵੇਂ ਧਰਮ ਆ, ਧਰਮ ਦਾ ਜਿਹੜਾ ਮੀਨਿੰਗ ਹੁੰਦਾ ਉਹ ਹੁੰਦਾ ਪੁੱਤ ਨਿਯਮ, ਆਪਣੇ ਆਪ ਨੂੰ ਕਿਸੇ ਨਿਯਮਾਂ ਦੇ ਵਿੱਚ ਬੰਨ੍ਹ ਲੈਣਾ। ਜਿੰਨਾ ਟਾਈਮ ਮਨੁੱਖ ਆਪਣੇ ਆਪ ਨੂੰ ਕਿਸੇ ਨਿਯਮ ਦੇ ਵਿੱਚ ਨਹੀਂ ਬੰਨ੍ਹਦਾ, ਤਾਂ ਪਰਮਾਤਮਾ, ਗਿਆਨ, ਇਹਦਾ ਬਹੁਤ ਦੂਰ ਦੀਆਂ ਗੱਲਾਂ। ਆਪਾਂ ਜੇ ਆਪਣੇ ਆਪ ਨੂੰ ਇੱਕ ਨਿਯਮ, ਇੱਕ ਮਾਰਨਿੰਗ ਟਾਈਮ 'ਤੇ ਉੱਠਣਾ, ਰਿਵੀਜ਼ਨ ਕਰਨੀ, ਮੌਕ ਟੈਸਟ ਲਾਉਣੀ, ਜੇ ਇਹੀ ਵਾਲੇ ਨਿਯਮਾਂ 'ਚ ਵੀ ਲੈ ਕੇ ਨਹੀਂ ਚੱਲਦੇ ਤਾਂ ਸਾਨੂੰ ਜੋਬ ਵੀ ਨਹੀਂ ਮਿਲਦੀ। ਓਕੇ, ਜੋਬ ਵੀ ਬਹੁਤ ਦੂਰ ਦੀ ਗੱਲ ਆ, ਠੀਕ ਆ। ਤਾਂ ਪਰਮਾਤਮਾ ਦੀ ਪ੍ਰਾਪਤੀ ਲਈ ਸਭ ਤੋਂ ਪਹਿਲਾਂ ਜਿਹੜਾ ਖੰਡ ਆ ਉਹ ਹੈਗਾ ਸਾਡਾ ਧਰਮ ਖੰਡ। ਅਤੇ ਧਰਮ ਸ਼ਬਦ ਦਾ ਮੀਨਿੰਗ ਕੀ ਆ? ਆਪਣੇ ਆਪ ਨੂੰ ਕਿਸੇ ਨਿਯਮਾਂ ਦੇ ਵਿੱਚ ਬੰਨ੍ਹ ਲੈਣਾ। ਤਾਂ ਫਿਰ ਜਦੋਂ ਆਪਾਂ ਵੇਖਦੇ ਹਾਂ ਕਿ ਜਿੰਨੇ ਵੀ ਸਾਡੀ ਇਹ ਸ੍ਰਿਸ਼ਟੀ ਆ, ਸਾਡਾ ਬ੍ਰਹਿਮੰਡ ਆ ਜਿਹੜਾ ਵੀ, ਇਹ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਚੱਲਦਾ, ਠੀਕ ਆ। ਅਤੇ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਜਿਹੜੀ ਸਾਡੀ ਇਹ ਬ੍ਰਹਿਮੰਡ ਆ, ਇਹਦੀ ਪਛਾਣ ਹੁੰਦੀ ਆ ਇਹ ਸਾਰਾ। ਤਾਂ ਇਹ ਕਿਹੜਾ ਖੰਡ ਆ? ਇਹ ਪਹਿਲਾ ਖੰਡ ਆ। ਓਕੇ, ਅਤੇ ਉਹ ਤੋਂ ਬਾਅਦ ਫਿਰ ਸਾਨੂੰ ਜਦੋਂ ਅਸੀਂ ਆਪਣੇ ਆਪ ਨੂੰ ਨਿਯਮਾਂ ਦੇ ਵਿੱਚ ਬੰਨ੍ਹ ਲਿਆ ਤਾਂ ਸਾਨੂੰ ਕੀ ਪ੍ਰਾਪਤ ਹੋਊਗਾ? ਸਾਨੂੰ ਗਿਆਨ ਪ੍ਰਾਪਤ ਹੋਊਗਾ, ਠੀਕ ਆ। ਤਾਂ ਗਿਆਨ ਦਾ ਜਿਹੜਾ ਮਤਲਬ ਮੀਨਿੰਗ ਹੁੰਦਾ, ਗਿਆਨ ਕਿਹੜੀ ਭਾਸ਼ਾ ਦਾ ਸ਼ਬਦ ਆ? ਗਿਆਨ ਹੈਗਾ ਸਾਡਾ ਸੰਸਕ੍ਰਿਤ ਭਾਸ਼ਾ ਦਾ ਸ਼ਬਦ। ਤਾਂ ਇਹਦਾ ਮੀਨਿੰਗ ਹੈਗਾ ਜਾਣਨਾ, ਬੋਧ, ਸਮਝ, ਇਲਮ। ਆਪਣੇ ਆਪ ਨੂੰ ਨਿਯਮਾਂ 'ਚ ਬੰਨ੍ਹਣ ਤੋਂ ਬਾਅਦ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਆ। ਤਾਂ ਗਿਆਨ ਦੀ ਪ੍ਰਾਪਤੀ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਦਾ ਕਿ ਜਿਹੜਾ ਪਰਮਾਤਮਾ ਇਹ ਬੇਅੰਤ ਆ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ ਅਤੇ ਇਹਦੀ ਜਿਹੜੀ ਰਚਨਾ ਉਹ ਵੀ ਬੇਅੰਤ ਆ। ਓਕੇ, ਤਾਂ ਜਦੋਂ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਗਈ ਤਾਂ ਨਾਲ ਹੀ ਸਾਡੇ ਮਨ ਦੇ ਵਿੱਚ ਜਿੰਨੀ ਹੰਕਾਰ ਸੀ, ਜਿੰਨੀ ਹਉਮੈ ਸੀਗੀ, ਇਹ ਸਾਰੀ ਮੈਲ ਨਿਕਲ ਜਾਂਦੀ ਆ, ਠੀਕ ਆ। ਤਾਂ ਹੁਣ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਮਨੁੱਖ ਸਟਾਰਟ ਕਰ ਦਿੰਦਾ। ਇਹ ਸਾਡਾ ਹੈਗਾ ਦੂਜਾ ਖੰਡ। ਓਕੇ, ਤਾਂ ਤੀਜਾ ਮਤਲਬ ਖੰਡ ਹੈ ਸਾਡਾ ਸ਼ਰਮ ਖੰਡ। ਤਾਂ ਇਹਦੇ ਵਿੱਚ ਜੀਵ ਦੇ ਅੰਦਰ ਗਿਆਨ ਦੀ ਜੋਤ ਜਗਣੀ, ਠੀਕ ਆ। ਆਪਣੇ ਆਪ ਨੂੰ ਨਿਯਮਾਂ 'ਚ ਬੰਨ੍ਹ ਲਿਆ ਤਾਂ ਸਾਡੇ ਕੋਲੇ ਕੀ ਗਿਆਨ, ਸੋਰੀ, ਸਾਡੇ ਕੋਲ ਗਿਆਨ ਆ ਗਿਆ। ਓਕੇ, ਅਤੇ ਹੁਣ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਤਾਂਘ ਆ ਉਹ ਹੋਰ ਵਧਣੀ ਸਟਾਰਟ ਹੋ ਗਈ ਅਤੇ ਮਨੁੱਖ ਨੇ ਮਿਹਨਤ ਕਰਨੀ ਆ, ਆਤਮਾ ਨੇ ਮਿਹਨਤ ਕਰਨੀ ਸਟਾਰਟ ਕਰਤੀ। ਤਾਂ ਉਹ ਤੋਂ ਬਾਅਦ ਜਦੋਂ ਹੁਣ ਮਿਹਨਤ ਕਰਾਂਗੇ ਤਾਂ ਸਾਡੇ 'ਤੇ ਕੀ ਹੋਊਗੀ? ਪਰਮਾਤਮਾ ਦੀ ਮਿਹਰ ਹੋਊਗੀ। ਤਾਂ ਉਹ ਤੋਂ ਅੱਗੇ ਕਿਹੜਾ ਖੰਡ ਆ ਗਿਆ ਸਾਡਾ? ਕਰਮ ਖੰਡ ਆ ਗਿਆ। ਤਾਂ ਇੱਥੇ ਪਰਮਾਤਮਾ ਦੀ ਮਿਹਰ ਹੁੰਦੀ ਆ, ਪਰਮਾਤਮਾ ਦੀ ਨਜ਼ਰ ਹੁੰਦੀ ਆ। ਓਕੇ, ਤਾਂ ਇੱਥੇ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਤਾਂ ਮੇਨ ਕੀ ਹੈ ਇਹਦੇ ਵਿੱਚ ਪੁੱਤ? ਤੁਸੀਂ ਪੰਜੇ ਖੰਡ ਲਗਾਤਾਰ ਯਾਦ ਰੱਖਣੇ ਆ। ਅਤੇ ਕਿਹੜੀ ਬਾਣੀ ਦੇ ਵਿੱਚ ਆ? ਤਾਂ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਬਾਣੀ ਦੇ ਵਿੱਚ ਆ। ਓਕੇ, ਹੁਣ ਆਪਾਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ। ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ 1604 ਦੇ ਵਿੱਚ ਜਦੋਂ ਸਾਡੇ ਪੰਜਵੇਂ ਗੁਰੂ ਸਾਹਿਬਾਨ ਨੇ ਭਾਈ ਗੁਰਦਾਸ ਜੀ ਤੋਂ ਆਦਿ ਗ੍ਰੰਥ ਦੀ ਰਚਨਾ ਕਰਵਾਈ ਤਾਂ ਉਸ ਟਾਈਮ ਇਹਦੇ ਵਿੱਚ ਸੀਗੇ ਪੁੱਤ 30 ਰਾਗ। 1708 ਦੇ ਵਿੱਚ ਸਾਡੇ ਨੌਵੇਂ ਗੁਰੂ ਦੀ ਬਾਣੀ ਜਦੋਂ ਐਡ ਕੀਤੀ ਗਈ ਤਾਂ ਉਸ ਟਾਈਮ ਇਹਦੇ ਵਿੱਚ ਹੈਗੇ ਨੇ ਪੁੱਤ 31 ਰਾਗ। ਇੱਥੇ ਹੈਗੀ ਹੈ ਸਾਡੇ 35 ਮਹਾਂਪੁਰਖਾਂ ਦੀ ਬਾਣੀ ਅਤੇ ਇੱਥੇ ਹੈਗੀ ਹੈ ਸਾਡੀ 36 ਮਹਾਂਪੁਰਖਾਂ ਦੀ ਬਾਣੀ। ਓਕੇ, ਹੁਣ ਇਹਦੇ ਵਿੱਚ ਰਾਗ ਕਿੰਨੇ ਨੇ ਪੁੱਤ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗਾਂ ਦੇ ਵਿੱਚ? ਤਾਂ 31 ਰਾਗ। ਤਾਂ ਇੱਕ ਬਾਣੀ ਜਿਹੜੀ ਰਾਗ ਰਹਿਤ ਆ ਉਹ ਹੈਗੀ ਆ ਪੁੱਤ ਜਪਜੀ ਸਾਹਿਬ। ਜਪਜੀ ਸਾਹਿਬ ਦੇ ਵਿੱਚ ਸਾਨੂੰ ਕੋਈ ਵੀ ਰਾਗ ਨਹੀਂ ਮਿਲਦਾ। ਜਪਜੀ ਸਾਹਿਬ ਜਿਹੜੀ ਬਾਣੀ ਆ ਉਹ ਕੀ ਆ ਪੁੱਤ? ਰਾਗ ਰਹਿਤ। ਅਤੇ ਇਹ ਵੀ ਤੁਹਾਨੂੰ ਸਟਾਰਟਿੰਗ 'ਚ ਕਹਿ ਤਾ ਸੀ ਬਈ ਕਾਪੀ ਪੈਨ ਨਾਲ ਲੈ ਕੇ ਬੈਠਿਓ ਅਤੇ ਨਾਲ ਨਾਲ ਨੋਟ ਕਰਦੇ ਰਹੋ। ਓਕੇ, ਅਗਲਾ ਸਵਾਲ, ਓਕੇ, ਜਪਜੀ ਸਾਹਿਬ ਗੁਰੂ ਨਾਨਕ ਦੇਵ ਦੀ ਬਾਣੀ ਤੇ ਆ। ਤਾਂ ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਆ? ਪੇਪਰ ਕਰਨ ਵੇਲੇ ਦਾ ਹਮੇਸ਼ਾ ਦੇਖਣਾ ਤਾਂ ਸਹੀ ਕਿਹੜਾ ਕਥਨ ਸਹੀ ਆ, ਕਿ ਮਤਲਬ ਬਾਕੀ ਤਿੰਨ ਗਲਤ ਹੋਣਗੇ, ਇੱਕ ਸਹੀ ਹੋਊਗਾ। ਤਾਂ ਪਹਿਲਾਂ ਤੁਸੀਂ ਪੜ੍ਹੋ, ਜਪਜੀ ਸਾਹਿਬ ਵਿੱਚ 24 ਪੌੜੀਆਂ ਨੇ, 2 ਸ਼ਲੋਕ ਨੇ, ਇਹ ਸਹੀ ਆ? ਜਾਂ ਜਪਜੀ ਸਾਹਿਬ ਆਸਾ ਰਾਗ ਵਿੱਚ ਬਾਣੀ ਹੈ ਜਪਜੀ ਸਾਹਿਬ ਦੀ, ਜਾਂ ਜਪਜੀ ਸਾਹਿਬ ਦੇ ਵਿੱਚ 38 ਪੌੜੀਆਂ 2 ਸ਼ਲੋਕ ਨੇ, ਜਾਂ ਜਪਜੀ ਸਾਹਿਬ ਦੇ ਵਿੱਚ 4 ਖੰਡ ਨੇ। ਓਕੇ, ਇਹਨਾਂ ਦੇ ਵਿੱਚੋਂ ਕਿਹੜਾ ਸਹੀ ਆ? ਤਾਂ ਇਹਦਾ ਪੁੱਤ ਹੁਣ ਆਪਾਂ ਪਿੱਛੇ ਦੇਖਿਆ ਜਪਜੀ ਸਾਹਿਬ ਦੇ ਵਿੱਚ ਕਿੰਨੇ ਖੰਡ ਨੇ? 5 ਖੰਡ ਨੇ। ਤੇ ਜਪਜੀ ਸਾਹਿਬ ਕਿਸੇ ਵੀ ਰਾਗ ਦੇ ਵਿੱਚ ਨਹੀਂ ਹੈ, ਆਸਾ ਰਾਗ ਦੇ ਵਿੱਚ ਤਾਂ ਪੱਟੀ ਹੈ ਗੁਰੂ ਜੀ ਦੀ, ਠੀਕ ਆ। ਤਾਂ ਜਪਜੀ ਸਾਹਿਬ ਕਿਸੇ ਰਾਗ ਦੇ ਵਿੱਚ ਨਹੀਂ, ਤਾਂ ਇਹ ਵੀ ਤਾਂ ਇਹਦਾ ਆਨਸਰ ਆਊਗਾ ਪੁੱਤ ਜਪਜੀ ਸਾਹਿਬ ਦੇ ਵਿੱਚ 38 ਪੌੜੀਆਂ ਤੇ 2 ਸ਼ਲੋਕ ਨੇ। ਓਕੇ, ਤਾਂ 5 ਖੰਡ ਨੇ। ਓਕੇ ਪੁੱਤ, ਤਾਂ ਅਗਲਾ ਸਵਾਲ, ਅੱਜ ਆਪਣੀ ਜਿਹੜਾ ਇਹ ਵਿਸ਼ਾ ਨਾ, ਇਹ ਸਾਰਾ ਆਪਣਾ ਹੈਗਾ ਗੁਰੂ ਨਾਨਕ ਦੇਵ ਜੀ ਦੀ ਬਾਣੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿਹੜੇ ਰਾਗ ਦੇ ਵਿੱਚ ਆ, ਕਿਹੜਾ ਕਾਵਿ ਰੂਪ ਵਰਤਿਆ, ਉਹ ਗੁਰੂ ਨਾਨਕ ਦੇਵ ਦੀ ਸਾਰੀ ਆਪਾਂ ਰਚਨਾ ਦੇਖਣੀ ਆ, ਓਨਲੀ ਰਚਨਾ। ਓਕੇ, ਇਹ ਕਹਿੰਦੇ ਗੁਰੂ ਨਾਨਕ ਦੇਵ ਦੀ ਇਹ ਮਤਲਬ ਭਾਈ ਲਾਲੋ ਜੀ ਨੇ ਕਿਹੜੀ ਉਦਾਸੀ 'ਤੇ ਮਿਲਿਆ, ਸੱਜਣ ਠੱਗ ਮਤਲਬ ਕਿੱਥੇ ਮਿਲੇ, ਹੈ ਨਾ। ਇਹ ਵਾਲੇ ਜਿਹੜੇ ਆ ਗਏ, ਇਹ ਆ ਗਏ ਆਪਣੀ ਹਿਸਟਰੀ ਦੇ, ਠੀਕ ਆ। ਇਹ ਆਪਾਂ ਹੋਰ ਕਿਸੇ ਕਲਾਸ ਦੇ ਵਿੱਚ ਕਰਾਂਗੇ। ਅੱਜ ਓਨਲੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਦੀ ਬਾਣੀ ਦੇ ਵਿਸ਼ੇ ਦੇਖਾਂਗੇ ਆਪਾਂ। ਓਕੇ, ਹੇਠ ਲਿਖੀਆਂ ਵਾਰਾਂ ਵਿੱਚੋਂ ਗੁਰੂ ਨਾਨਕ ਦੇਵ ਜੀ ਦੀ ਕਿਹੜੀ ਵਾਰ ਹੈ ਜਾਂ ਨਹੀਂ ਹੈ? ਤਾਂ ਇੱਥੇ ਇਹ ਵੀ ਦੱਸਣਾ ਆਪਾਂ ਨਹੀਂ ਹੈ। ਆਸਾ ਦੀ ਵਾਰ, ਮਾਝ ਦੀ ਵਾਰ, ਮਲਾਹ ਦੀ ਵਾਰ ਜਾਂ ਬਸੰਤ ਦੀ ਵਾਰ? ਤਾਂ ਆਨਸਰ ਆਊ ਪੁੱਤ ਇਹਦਾ ਬਸੰਤ ਦੀ ਵਾਰ। ਓਕੇ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ? ਆਨਸਰ ਸੋਚੋ। ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ ਪੁੱਤ? 22 ਵਾਰਾਂ ਨੇ। ਓਕੇ, ਤੇ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਨੇ? ਗੁਰੂ ਨਾਨਕ ਦੇਵ ਜੀ ਦੀਆਂ ਪਹਿਲੇ ਗੁਰੂ ਨੇ 3 ਵਾਰਾਂ ਦੀ ਰਚਨਾ ਕਰੀ। ਤੇ ਜਿਹੜੀਆਂ 22 ਵਾਰਾਂ ਨੇ ਪੁੱਤ, ਇਹਦੇ ਵਿੱਚੋਂ 21 ਵਾਰਾਂ ਸਾਡੇ ਗੁਰੂ ਸਾਹਿਬਾਨ ਦੀਆਂ ਨੇ। ਤਾਂ ਉਹਨਾਂ ਦੇ ਵਿੱਚ ਸਭ ਤੋਂ ਛੋਟੀ ਵਾਰ ਕਹਿਣਗੇ, 22 ਵਾਰਾਂ ਦੇ ਵਿੱਚ ਸਭ ਤੋਂ ਛੋਟੀ ਵਾਰ ਕਿਹੜੀ ਹੈ ਜਿਹਦੇ ਵਿੱਚ ਓਨਲੀ 3 ਪੌੜੀਆਂ ਹੀ ਮਿਲਦੀਆਂ? ਤਾਂ ਉਹ ਹੈਗੀ ਆ ਪੁੱਤ ਬਸੰਤ ਦੀ ਵਾਰ। ਓਕੇ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਵਾਰ-ਵਾਰ ਤਾਂ ਦੱਸ ਰਹੇ ਹਾਂ ਕਿ ਤੁਹਾਨੂੰ ਬਾਅਦ ਵਿੱਚ ਰਿਵੀਜ਼ਨ ਵੀ ਨਾ ਕਰਨੀ ਪਵੇਗੀ, ਤੁਹਾਡੇ ਅੱਜ ਦੀ ਕਲਾਸ ਦੇ ਵਿੱਚ ਹੀ ਇਹ ਸਾਰਾ ਕੰਪਲੀਟ ਹੋ ਜੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੁੱਤ 31 ਰਾਗ ਨੇ। ਓਕੇ, 36 ਮਹਾਂਪੁਰਖਾਂ ਦੀ ਬਾਣੀ ਆ। ਓਕੇ, 22 ਵਾਰਾਂ ਨੇ, 1430 ਇਹਦੇ ਅੰਗ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ। ਓਕੇ, ਤੇ ਇਹ ਜਿਹੜੀਆਂ 22 ਵਾਰਾਂ ਨੇ, ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਨੇ ਪੁੱਤ? 3 ਵਾਰਾਂ ਨੇ। ਓਕੇ, ਅੱਗੇ ਸਿੱਧ ਗੋਸ਼ਟ ਕਿਸ ਗੁਰੂ ਸਾਹਿਬਾਨ ਦੀ ਰਚਨਾ? ਓਕੇ, ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਪੁੱਤ, ਅੱਜ ਆਪਾਂ ਕਰ ਰਹੇ ਹਾਂ ਗੁਰੂ ਨਾਨਕ ਦੇਵ ਦੀਆਂ ਰਚਨਾਵਾਂ। ਤਾਂ ਸਿੱਧ ਗੋਸ਼ਟ ਰਚਨਾ ਕਿਹਨਾਂ ਦੀ ਆ? ਤਾਂ ਸਿੱਧ ਗੋਸ਼ਟ ਰਚਨਾ ਹੈਗੀ ਆ ਗੁਰੂ ਨਾਨਕ ਦੇਵ ਜੀ ਦੀ। ਓਕੇ, ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? 19 ਰਾਗਾਂ ਦੇ ਵਿੱਚ ਆ। ਆਪਾਂ ਪਿੱਛੇ ਦੇਖਿਆ 31 ਰਾਗ, 31 ਰਾਗਾਂ ਦੇ ਵਿੱਚ 19 ਰਾਗਾਂ ਦੇ ਵਿੱਚ ਸਾਡੀ ਹੈਗੀ ਗੁਰੂ ਨਾਨਕ ਦੇਵ ਜੀ ਦੀ ਬਾਣੀ। ਤਾਂ ਹੁਣ ਤੁਸੀਂ ਨਾਲ ਦੀ ਨਾਲ ਆਨਸਰ ਕਰੋ, ਕਮੈਂਟ ਦੇ ਵਿੱਚ ਕਰਨਾ, ਪੱਕਾ ਕਰਨਾ ਪੁੱਤ ਬਣ ਕੇ, ਕਿ ਸਿੱਧ ਗੋਸ਼ਟ ਕਿਹੜੇ ਰਾਗ ਦੇ ਵਿੱਚ ਬਾਣੀ ਆ, ਕਿਹੜੇ ਰਾਗ ਦੇ ਵਿੱਚ ਸਿੱਧ ਗੋਸ਼ਟ ਦੀ ਰਚਨਾ ਹੋਈ ਆ, ਰਾਗ ਕਿਹੜਾ ਵਰਤਿਆ ਗੁਰੂ ਜੀ ਨੇ ਇੱਥੇ। ਓਕੇ, ਤਾਂ ਇਹ ਆਪਣੇ ਪੰਜਵੇਂ ਗੁਰੂ ਜੀ ਨੇ 30 ਰਾਗਾਂ ਦੇ ਵਿੱਚ ਬਾਣੀ ਦੀ ਰਚਨਾ ਕਰੀ। ਸਾਡੇ ਤੀਜੇ ਗੁਰੂ ਜੀ ਨੇ 17 ਰਾਗਾਂ ਦੇ ਵਿੱਚ ਬਾਣੀ ਦੀ ਰਚਨਾ ਕਰੀ।
ਤੇ ਗੁਰੂ ਅਰਜਨ ਦੇਵ ਜੀ ਦੁਬਾਰੇ ਆ ਗਏ। ਓਕੇ, ਇਹ ਮਿਸਟੇਕ ਥੋੜ੍ਹੀ ਜਿਹੀ, ਠੀਕ ਆ। ਤਾਂ ਹੁਣ ਸਿੱਧ ਗੋਸ਼ਟ, ਸਿੱਧ ਗੋਸ਼ਟ ਕਿਹੜੇ ਰਾਗ 'ਚ ਆ ਪੁੱਤ? ਰਾਮਕਲੀ ਰਾਗ ਦੇ ਵਿੱਚ ਆ, ਰਾਮਕਲੀ ਰਾਗ ਦੇ ਵਿੱਚ ਆ, ਠੀਕ ਆ। ਤਾਂ ਇਹਦੇ ਵਿੱਚ 73 ਪਦੇ ਨੇ। ਓਕੇ, ਤਾਂ ਹੁਣ ਜਿਹੜੀ ਸਿੱਧ ਗੋਸ਼ਟ ਆ ਨਾ ਪੁੱਤ, ਇਹ ਕੀ ਹੈ? ਸਵਾਲ ਜਵਾਬ ਨੇ ਇਹਦੇ ਵਿੱਚ, ਠੀਕ ਆ, ਕੁਐਸਚਨ ਆਨਸਰ ਕਰੇ ਹੋਏ ਨੇ। ਸਿੱਧ ਗੋਸ਼ਟ, ਸਿੱਧ। ਹੁਣ ਜਿਹੜਾ ਆਪਣਾ ਪੰਜਾਬੀ ਸਾਹਿਤ ਆ, ਪੰਜਾਬੀ ਸਾਹਿਤ ਦਾ ਮੁੱਢ ਕਿਹਨਾਂ ਨਾਲ ਵੱਜਦਾ? ਜੇ ਪੁੱਛ ਲੈਣ ਪੰਜਾਬੀ ਸਾਹਿਤ ਦਾ ਮੁੱਢ ਕਿੰਨਾ ਵੱਜਦਾ, ਤਾਂ ਪੰਜਾਬੀ ਸਾਹਿਤ ਦਾ ਮੁੱਢ ਵੱਜਦਾ ਸਾਡਾ 8ਵੀਂ 9ਵੀਂ ਸਦੀ ਦੇ ਵਿੱਚ, 8ਵੀਂ 9ਵੀਂ ਸਦੀ ਦੇ ਵਿੱਚ ਨਾਥ ਜੋਗੀਆਂ ਨਾਲ, ਨਾਥ ਜੋਗੀਆਂ ਨਾਲ ਪੰਜਾਬੀ ਸਾਹਿਤ ਦਾ ਮੁੱਢ ਵੱਜਦਾ। ਓਕੇ, ਤੇ ਪੰਜਾਬੀ ਸਾਹਿਤ ਦਾ ਪਹਿਲਾ ਕਵੀ, ਪਹਿਲਾ ਕਵੀ ਦਾ ਆਨਸਰ ਅਲੱਗ ਹੋਊਗਾ, ਉੱਥੇ ਗੋਰਖਨਾਥ ਨਹੀਂ ਲਾ ਦੇਣਾ। ਪਹਿਲਾ, ਸੌਰੀ, ਜਿਹੜਾ ਸਾਡਾ ਪਹਿਲਾ ਕਵੀ ਆ, ਪਹਿਲਾ ਕਵੀ ਹੈਗਾ ਸਾਡਾ ਬਾਬਾ ਫਰੀਦ, ਬਾਬਾ ਫਰੀਦ। ਓਕੇ, ਤੇ ਆਦਿ ਕਵੀ ਜੇ ਪੁੱਛ ਲੈਣ ਆਦਿ ਕਵੀ ਕਿਹੜਾ ਸਾਡਾ? ਆਦਿ ਕਵੀ ਹੈਗਾ ਸਾਡਾ ਗੋਰਖਨਾਥ, ਆਦਿ ਕਵੀ ਸਾਡਾ ਹੈ ਗੋਰਖਨਾਥ। ਓਕੇ, ਤੇ ਇਹਦੇ ਵਿੱਚ ਹੁਣ ਗੁਰੂ ਜੀ ਨੇ ਆਪਾਂ ਵੇਖਦੇ ਹਾਂ ਚਾਰ ਉਦਾਸੀਆਂ ਨੇ। ਓਕੇ, ਵੈਸੇ ਤਾਂ ਇਹ ਆਪਾਂ ਹਿਸਟਰੀ ਵਾਲੀ ਕਲਾਸ 'ਚ ਕਰਾਂਗੇ। ਪਹਿਲੀ ਉਦਾਸੀ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ 'ਤੇ ਜਾਂਦੇ ਨੇ, ਤਾਂ ਇੱਥੇ ਜਾ ਕੇ ਇਹਨਾਂ ਨੂੰ ਨਾਥ ਜੋਗੀਆਂ ਨਾਲ ਗੱਲਬਾਤ ਕਰਦੇ ਨੇ, ਤਾਂ ਇਹ ਗੱਲਬਾਤ ਹੁੰਦੀ ਕੁਐਸਚਨ ਆਨਸਰ ਦੇ ਵਿੱਚ, ਤਾਂ ਉੱਥੋਂ ਇੱਕ ਰਚਨਾ ਨਿਕਲ ਕੇ ਆਉਂਦੀ ਹੈ ਸਾਡੀ ਸਿੱਧ ਗੋਸ਼ਟ। ਤੇ ਸਿੱਧ ਗੋਸ਼ਟ ਕਿਹੜੀ ਰਚਨਾ, ਕਿਹੜੇ ਰਾਗ 'ਚ ਆ ਪੁੱਤ? ਰਾਮਕਲੀ ਰਾਗ ਦੇ ਵਿੱਚ ਆ। ਓਕੇ, ਬਾਕੀ ਪਹਿਲੀ ਉਦਾਸੀ 'ਤੇ ਆਹ ਸਾਰੀ ਥਾਵਾਂ 'ਤੇ ਜਾਂਦੇ ਨੇ। ਓਕੇ, ਇਹ ਟਾਕਾ ਮਾਡਰਨ ਹਿਸਟਰੀ ਦੇ ਵਿੱਚ ਇੱਥੇ ਇੱਕ ਸੰਸਥਾ ਬਣੀ ਸੀ 1906 ਦੇ ਵਿੱਚ, ਤਾਂ ਉਸ ਟਾਈਮ ਵਾਇਸਰਾਏ ਕੌਣ ਸੀ? ਆਨਸਰ ਕਰਿਓ, ਵੇਖਦੇ ਹਾਂ ਮਾਡਰਨ ਹਿਸਟਰੀ ਦੀ ਕਿੰਨੀ ਕੁ ਤਿਆਰੀ ਹੈ। ਓਕੇ, ਹੁਣ ਸਾਡਾ ਹੈਗਾ ਪੰਜਵਾਂ ਸਵਾਲ, ਗੁਰੂ ਨਾਨਕ ਦੇਵ ਜੀ ਦੀ ਬਾਣੀ 12 ਮਾਹ ਕਿਸ ਰਾਗ ਵਿੱਚ ਹੈ? 12 ਮਾਹ। ਤੁਸੀਂ 1 ਜਨਵਰੀ ਵਾਲੀ ਕਲਾਸ ਨੂੰ ਬਾਈ ਬਹੁਤ ਜ਼ਿਆਦਾ ਪਸੰਦ ਕਰਿਆ ਹੈ ਨਾ, ਬਹੁਤ ਜ਼ਿਆਦਾ ਬਹੁਤ ਵਧੀਆ ਲੱਗਿਆ ਬਾਈ, ਠੀਕ ਆ, ਬਹੁਤ ਜ਼ਿਆਦਾ ਵਧੀਆ। ਅਤੇ ਇਹਦੇ ਵਿੱਚ ਉਦੋਂ ਆਪਾਂ ਕਰੇ ਸੀ ਕਾਵਿ ਰੂਪ, ਇਹਦੇ ਵਿੱਚ ਆਪਾਂ ਵੇਖਿਆ ਸੀ ਕੋਈ ਵੀ ਸਾਡੇ ਮਨ ਦੇ ਵਿੱਚ ਵਿਚਾਰ ਹੈਗਾ, ਕੋਈ ਵੀ ਸਾਡੇ ਮਨ ਦੇ ਵਿੱਚ ਕੋਈ ਵੀ ਵਿਚਾਰ ਆ ਗਿਆ, ਉਹਨੂੰ ਲਿਖਤੀ ਰੂਪ ਦੇਣ ਲਈ ਅਸੀਂ ਇੱਕ ਰੂਪ ਚੱਕ ਲੈਂਦੇ, ਇੱਕ ਕੋਈ ਵੀ ਰੂਪ ਚੱਕ ਲੈਂਦੇ, ਜਿਵੇਂ ਆਪਣਾ ਨੋਵਲ ਆ ਗਿਆ, ਨਾਟਕ ਆ ਗਿਆ, ਕਹਾਣੀ ਆ ਗਿਆ, ਕਿੱਸੇ ਆ ਗਏ, ਕਾਫੀਆਂ ਆ ਗਈਆਂ। ਓਕੇ, ਤਾਂ ਇੱਦਾਂ ਹੀ ਇਹ ਜਿਹੜਾ ਰੂਪ ਆ ਪੁੱਤ, ਇਹ ਇੱਕ ਹੈਗਾ 12 ਮਾਹ, ਠੀਕ ਆ। 12 ਮਹੀਨਿਆਂ ਨੂੰ ਲੈ ਕੇ ਕੀਤੀ ਗਈ ਰਚਨਾ ਨੂੰ ਅਸੀਂ ਕੀ ਕਹਾਂਗੇ ਪੁੱਤ? 12 ਮਾਹ। ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਗੁਰੂਆਂ ਦੇ ਦੋ 12 ਮਾਹ ਮਿਲਦੇ ਨੇ। ਓਕੇ, ਉਹਨਾਂ ਨੇ ਪੁੱਛਿਆ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ 12 ਮਾਹ ਉਹ ਕਿਹੜੇ ਰਾਗ ਦੇ ਵਿੱਚ ਆ? ਉਹ ਹੈਗੀ ਆ ਪੁੱਤ ਤਖਾਰੀ ਰਾਗ ਦੇ ਵਿੱਚ। ਓਕੇ, ਤੁਸੀਂ ਮਤਲਬ ਆਨਸਰ ਕਰ ਲਿਆ ਹੋਊਗਾ। ਓਕੇ, ਹੁਣ ਤੁਸੀਂ ਇਹ ਦੱਸੋ ਕਮੈਂਟ ਦੇ ਵਿੱਚ, ਉਸ ਦਿਨ ਆਪਾਂ ਬਹੁਤ ਡਿਟੇਲ 'ਚ ਕਰਿਆ ਸੀ ਕਿ 12 ਮਾਹ ਖੁੱਲ੍ਹਾ ਕਾਵਿ ਰੂਪ ਆ ਜਾਂ ਬੰਦ ਕਾਵਿ ਰੂਪ ਆ? ਖੁੱਲ੍ਹਾ ਕਾਵਿ ਰੂਪ ਜਿਹਦੇ ਵਿੱਚ ਕੁਛ ਨਾ ਕੁਛ ਚੇਂਜ ਕੀਤਾ ਜਾ ਸਕੇ। ਓਕੇ, ਬੰਦ ਕਾਵਿ ਰੂਪ ਜਿਹਦੇ ਵਿੱਚ ਕੋਈ ਵੀ ਚੇਂਜ ਆਪਾਂ ਕਰ ਹੀ ਨਹੀਂ ਸਕਦੇ, ਜਿਵੇਂ ਤੁਹਾਡੇ ਮੁਹਾਵਰੇ ਆ ਗਏ, ਅਖਾਣ ਆ ਗਏ, ਬੁਝਾਰਤਾਂ ਆ ਗਈਆਂ, ਇਹ ਕਿਹੜੇ ਨੇ ਪੁੱਤ? ਬੰਦ ਕਾਵਿ ਰੂਪ। ਤਾਂ ਉਸ ਤਰੀਕੇ ਨਾਲ ਪੁੱਤ ਜਿਹੜਾ ਸਾਡਾ 12 ਮਾਹ ਇਹ ਵੀ ਕਿੱਦਾਂ ਦਾ ਕਾਵਿ ਰੂਪ ਆ? ਇਹ ਵੀ ਕੀ ਹੈ ਪੁੱਤ? ਬੰਦ ਕਾਵਿ ਰੂਪ ਆ। ਓਕੇ, ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ 12 ਮਾਹ ਮਿਲਦੇ ਨੇ? ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ 12 ਮਾਹ ਮਿਲਦੇ ਨੇ। ਤੇ ਕਿੰਨਾ ਦੇ? ਇੱਕ ਤਾਂ ਗੁਰੂ ਨਾਨਕ ਦੇਵ ਜੀ ਦਾ 12 ਮਾਹ ਮਿਲਦਾ, ਕਿਹੜੇ ਰਾਗ ਦੇ ਵਿੱਚ ਆ? ਰਾਗ ਤਖਾਰੀ ਦੇ ਵਿੱਚ ਆ। ਤੇ ਇੱਕ ਗੁਰੂ ਅਰਜਨ ਦੇਵ ਜੀ, ਸਾਡੇ ਪੰਜਵੇਂ ਗੁਰੂ ਸਾਹਿਬਾਨ ਦਾ 12 ਮਾਹ ਮਿਲਦਾ, ਤਾਂ ਉਹ ਕਿਹੜੇ ਰਾਗ ਦੇ ਵਿੱਚ ਆ? ਮਾਝ। ਓਕੇ, ਤਾਂ ਸੰਗਰਾਂਦ ਨੂੰ ਜਿਹੜਾ ਪਾਠ ਹੁੰਦਾ ਪੁੱਤ, ਤਾਂ ਉਹ 12 ਮਾਹ ਮਾਝ ਦਾ ਹੁੰਦਾ। ਓਕੇ, ਤੇ 12 ਮਾਹ ਜਿਹੜੀ ਰਚਨਾ ਇਹ 12 ਮਹੀਨਿਆਂ ਨੂੰ ਆਧਾਰ ਬਣਾ ਕੇ ਕੀਤੀ ਜਾਂਦੀ ਆ। ਤਾਂ ਪਹਿਲਾ ਮਹੀਨਾ ਕਿਹੜਾ ਹੁੰਦਾ ਪੁੱਤ? ਚੇਤ। ਤੇ ਲਾਸਟ ਵਾਲਾ ਕਿਹੜਾ ਹੁੰਦਾ? ਫੱਗਣ। ਤਾਂ ਕਿਉਂਕਿ ਚੇਤ 'ਚ ਹੀ ਤਾਂ ਸਾਡਾ ਨਵਾਂ ਸਾਲ ਚੜ੍ਹਦਾ। ਓਕੇ, ਤੇ ਇੱਥੋਂ ਤੱਕ ਹੋ ਗਿਆ। ਅੱਗੇ ਆਨਸਰ ਕਰੋ, ਗੁਰੂ ਨਾਨਕ ਦੇਵ ਦੀ ਰਚਨਾ ਅਲੋਣੀਆਂ। ਓਕੇ, ਜਦੋਂ ਕੋਈ ਵੀ ਮਨ ਦੇ ਵਿੱਚ ਵਿਚਾਰ ਆ ਤਾਂ ਉਹਨੂੰ ਪੇਸ਼ ਕਰਨ ਲਈ ਆਪਾਂ ਇੱਕ ਕਾਵਿ ਰੂਪ ਲੈਂਦੇ ਹਾਂ। ਤਾਂ ਇਹਦੇ ਵਿੱਚ ਹੁਣ ਆਪਣਾ ਆ ਗਿਆ ਅਲੋਣੀਆਂ, ਤਾਂ ਉਹ ਕਿਹੜੇ ਰਾਗ ਦੇ ਵਿੱਚ ਨੇ? ਤਾਂ ਆਨਸਰ ਕਰੋ, ਬੜਹੰਸ ਰਾਗ ਦੇ ਵਿੱਚ ਆ, ਰਾਮਕਲੀ ਰਾਗ ਦੇ ਵਿੱਚ ਆ, ਆਸਾ ਰਾਗ ਦੇ ਵਿੱਚ ਆ ਜਾਂ ਮਾਝ ਰਾਗ ਦੇ ਵਿੱਚ ਆ? ਤਾਂ ਤੁਸੀਂ ਆਨਸਰ ਕਰ ਲਿਆ ਹੋਊਗਾ। ਤਾਂ ਇਹ ਹੈਗਾ ਪੁੱਤ ਸਾਡਾ ਬੜਹੰਸ ਰਾਗ ਦੇ ਵਿੱਚ। ਛੋਟੇ ਛੋਟੇ ਟ੍ਰਿਕਾਂ ਦੱਸਾਂ ਯਾਦ ਕਰਨ ਦੀਆਂ। ਜਿਹੜੀਆਂ ਅਲੋਣੀਆਂ, ਹੁਣ ਇਹ ਕੀ ਆ ਪੁੱਤ? ਮਤਲਬ ਸੋਗਮਈ ਆ, ਸੋਗਮਈ ਕਾਵਿ ਰੂਪ ਆ। ਜਦੋਂ ਕੋਈ ਮਰ ਜਾਂਦਾ ਤਾਂ ਉਹਦੇ ਸੋਗ ਦੇ ਵਿੱਚ ਆਪਾਂ ਕੀ ਕਰਦੇ ਆ? ਅਲੋਣੀਆਂ, ਅਲੋਣੀਆਂ ਆਉਂਦੀਆਂ। ਤੇ ਗੁਰੂ ਨਾਨਕ ਦੇਵ ਦੀਆਂ ਟੋਟਲ ਕਿੰਨੀਆਂ ਅਲੋਣੀਆਂ ਨੇ? ਇਹ ਲਿਖਣਾ ਭੁੱਲ ਗਏ। ਤਾਂ ਇਹ ਟੋਟਲ ਹੈਗੀਆਂ ਨੇ ਪੁੱਤ 5 ਅਲੋਣੀਆਂ ਨੇ। ਪੁੱਛ ਲੈਣਗੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਦੀਆਂ ਸਾਨੂੰ ਕਿੰਨੀਆਂ ਅਲੋਣੀਆਂ ਮਿਲਦੀਆਂ ਨੇ? ਤਾਂ ਸਾਨੂੰ ਮਿਲਦੀਆਂ ਨੇ 5 ਅਲੋਣੀਆਂ। ਤਾਂ ਕਿਹੜੇ ਰਾਗ 'ਚ ਆ? ਤਾਂ ਬੜਹੰਸ ਰਾਗ ਦੇ ਵਿੱਚ ਆ। ਹੁਣ ਪੁੱਤ ਮਤਲਬ ਅੱਜ ਕੱਲ੍ਹ ਜਿਵੇਂ ਐਕਸੀਡੈਂਟ ਵਗੈਰਾ ਦੇ ਵਿੱਚ ਹੈ ਨਾ, ਕਿ ਮਤਲਬ ਪਤਾ ਨਹੀਂ ਹੁੰਦਾ ਕਿਹੜੀ ਉਮਰ ਦੇ ਵਿੱਚ ਡੈਥ ਹੋ ਜੇ, ਬਟ ਪੁਰਾਣੇ ਟਾਈਮਾਂ ਦੇ ਵਿੱਚ ਜਿਹੜਾ ਬੰਦਾ ਵੱਡੀ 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 ਉਮਰ ਦੇ ਵਿੱਚ ਹੈ ਨਾ ਕਿ ਪੂਰਾ ਹੁੰਦਾ ਸੀਗਾ। ਤਾਂ ਯਾਦ ਰੱਖ ਲਓ, ਬੜਹੰਸ, ਵੱਡੀ ਉਮਰ, ਬੜਹੰਸ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਅਲੋਣੀਆਂ ਨੇ। ਤਾਂ ਅਲੋਣੀਆਂ ਟੋਟਲ ਕਿੰਨੀਆਂ ਨੇ? 5। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਂ 1 ਜਨਵਰੀ ਵਾਲੀ ਕਲਾਸ ਦੇ ਵਿੱਚ ਭਾਈ ਕਰਵਾਇਆ ਸੀਗਾ ਕਿ ਅਲੋਣੀਆਂ ਕਿੱਦਾਂ ਦਾ ਕਾਵਿ ਰੂਪ ਆ, ਬੰਦ ਕਾਵਿ ਰੂਪ ਆ ਜਾਂ ਖੁੱਲ੍ਹਾ ਕਾਵਿ ਰੂਪ ਆ? ਕਿਉਂਕਿ ਇਹਦੇ ਵਿੱਚ ਆਪਾਂ ਕੋਈ ਚੇਂਜ ਕਰ ਸਕਦੇ ਹਾਂ ਕਿ ਨਹੀਂ? ਕਿਉਂਕਿ ਪਿੱਛੇ ਦੇਖਿਆ ਆਪਾਂ 12 ਮਾਹ ਕਿੱਦਾਂ ਦਾ ਕਾਵਿ ਰੂਪ ਆ? ਬੰਦ ਕਾਵਿ ਰੂਪ ਆ। ਤਾਂ ਅਲੋਣੀਆਂ ਕਿੱਦਾਂ ਦਾ ਕਾਵਿ ਰੂਪ ਆ ਪੁੱਤ? ਇਹ ਹੈਗਾ ਖੁੱਲ੍ਹਾ ਕਾਵਿ ਰੂਪ, ਠੀਕ ਆ। ਹੋ ਸਕਦਾ ਪਿੰਡ ਦੇ ਵਿੱਚ ਮਤਲਬ ਛੋਟੀ ਉਮਰ ਦਾ ਬੰਦਾ ਮਰਿਆ ਹੋਵੇ, ਵੱਡੀ ਉਮਰ ਦਾ ਬੰਦਾ ਮਰਿਆ ਹੋਵੇ, ਤਾਂ ਫਿਰ ਜੋ ਵੀ ਮਤਲਬ ਸਿਆਪਾ ਕਰਨ ਆਉਂਦੀ ਹੁੰਦੀ ਸੀਗੀ ਹੈ ਨਾ, ਮਤਲਬ ਇਹਨਾਂ ਨੂੰ ਤਾਂ ਕਦੇ ਵੀ ਫੈਮਿਲੀ ਵਾਲੇ ਨਹੀਂ ਪਾਉਂਦੇ, ਇਹਨਾਂ ਨੂੰ ਹਮੇਸ਼ਾ ਬਾਹਰਲੇ। ਇਹਦੇ 'ਚ ਸਿਫਤ ਹੁੰਦੀ ਆ ਮਰਨ ਵਾਲੇ ਦੀ, ਇਹਦੇ ਸਿਫਤ ਹੁੰਦੀ ਆ ਕਿ ਤੂੰ ਤਾਂ ਬੜਾ ਚੰਗਾ ਸੀਗਾ ਬਈ, ਤੇਰੇ ਵਰਗਾ ਤਾਂ ਬੰਦਾ ਹੀ ਨਹੀਂ ਸੀਗਾ, ਤੂੰ ਤਾਂ ਸਰਦਾਰ ਸੀ, ਲਾਈਕ ਇੱਦਾਂ ਇੱਦਾਂ ਕਰਕੇ ਹੈ ਨਾ। ਤਾਂ ਇਹ ਕੀ ਆ ਪੁੱਤ? ਇਹ ਖੁੱਲ੍ਹਾ ਕਾਵਿ ਰੂਪ ਆ ਅਤੇ ਇਹਦੇ ਵਿੱਚ ਕਿਤੇ ਵੀ ਕੋਈ ਵੀ ਲਾਈਨ ਚੇਂਜ ਹੋ ਸਕਦੀ ਆ। ਓਕੇ, ਅਲੋਣੀਆਂ ਖੁੱਲ੍ਹੇ ਕਾਵਿ ਰੂਪ ਨੇ ਅਤੇ ਟੋਟਲ 5 ਨੇ। ਅਤੇ ਕਿਹੜੇ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਦੀਆਂ ਅਲੋਣੀਆਂ ਮਿਲਦੀਆਂ ਨੇ? ਵਡਹੰਸ ਰਾਗ ਦੇ ਵਿੱਚ। ਓਕੇ, ਇੱਕ ਹੁੰਦੀ ਆ ਕੀਰਨੇ। ਕੀਰਨਿਆਂ ਦੇ ਵਿੱਚ ਦੁੱਖ ਹੁੰਦਾ, ਕੀਰਨਿਆਂ ਦੇ ਵਿੱਚ ਕੋਈ ਸਿਫਤ ਨਹੀਂ ਹੁੰਦੀ। ਕੀਰਨਿਆਂ ਦੇ ਵਿੱਚ ਜਿਹੜਾ ਵੀ ਕਿ ਮਤਲਬ ਦੁਨੀਆ ਛੱਡ ਕੇ ਜਾਂਦਾ ਰਿਹਾ, ਉਹਦੇ ਨਾਲ ਇੱਕ ਰਿਸ਼ਤੇ ਦਾ ਜ਼ਿਕਰ ਆਉਂਦਾ ਕਿ ਮਤਲਬ ਕੋਈ ਵੀ ਹੋ ਸਕਦਾ ਹੈ ਨਾ ਰਿਸ਼ਤਾ, ਕਿ ਤੂੰ ਤਾਂ ਮੇਰੇ ਸਿਰ ਦਾ ਸਾਈਂ ਸੀ, ਲਾਈਕ ਇੱਦਾਂ ਇੱਦਾਂ ਕਰਕੇ ਕੋਈ ਵੀ ਮਤਲਬ ਮੰਨ ਲਓ। ਇਹਦੇ ਵਿੱਚ ਹੁੰਦਾ ਦੁੱਖ ਹੁੰਦਾ। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਦੁੱਖ ਨਹੀਂ ਹੁੰਦਾ, ਇਹਦੇ ਵਿੱਚ ਸਿਫਤ ਹੁੰਦੀ ਆ। ਅਤੇ ਸਿਆਪਾ ਕਹਿਣਗੇ, ਜਿਹੜਾ ਸਿਆਪਾ ਹੁੰਦਾ ਉਹ ਕਿਹਦਾ ਪਾਰਟ ਆ? ਉਹ ਅਲੋਣੀਆਂ ਦਾ ਹੀ ਪਾਰਟ ਆ। ਅੱਗੇ ਕਰਾਂਗੇ ਜਦੋਂ ਆਪਣਾ ਪੰਜਾਬੀ ਸੱਭਿਆਚਾਰ ਆ ਗਿਆ ਨਾ, ਉਹਦੇ ਵਿੱਚ ਆ ਜਾਣਗੇ ਸਾਰੇ।
ਓਕੇ, ਅੱਗੇ ਕੁਚੱਜੀ ਤੇ ਸੁਚੱਜੀ ਬਾਣੀ ਕਿਸ ਰਾਗ ਵਿੱਚ ਆ? ਹੁਣ ਇੱਥੇ ਲਿਖਣ ਦੀ ਤਾਂ ਲੋੜ ਨਹੀਂ, ਕੁਚੱਜੀ ਤੇ ਸੁਚੱਜੀ ਬਾਣੀ ਹੈ ਕਿਹਨਾਂ ਦੀ? ਤਾਂ ਅੱਜ ਅਸੀਂ ਪਹਿਲੇ ਗੁਰੂ ਕਰ ਰਹੇ ਹਾਂ, ਤਾਂ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ ਕੁਚੱਜੀ ਤੇ ਸੁਚੱਜੀ। ਤੇ ਪਹਿਲੇ ਗੁਰੂ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? ਓਕੇ, ਯਾਦ ਹੋ ਗਿਆ ਕਿੰਨੇ ਰਾਗਾਂ 'ਚ ਆ? 19 ਰਾਗਾਂ ਦੇ ਵਿੱਚ ਆ। ਤੇ ਗੁਰੂ ਗ੍ਰੰਥ ਸਾਹਿਬ 'ਚ ਟੋਟਲ ਕਿੰਨੇ ਰਾਗ ਨੇ? 31 ਰਾਗ ਆ। ਤਾਂ ਉਹਨਾਂ ਨੇ ਪੁੱਛਿਆ ਕੁਚੱਜੀ ਸੁਚੱਜੀ ਬਾਣੀ ਕਿਸ ਰਾਗ 'ਚ ਆ? ਦੱਸੋ ਬਾਈ, ਸੂਹੀ ਰਾਗ 'ਚ ਆ, ਆਸਾ ਰਾਗ 'ਚ ਆ, ਰਾਮਕਲੀ ਰਾਗ 'ਚ ਆ ਜਾਂ ਮਾਰੂ ਰਾਗ 'ਚ ਆ? ਓਕੇ, ਤਾਂ ਇਹ ਹੈਗੀ ਆ ਪੁੱਤ ਸੂਹੀ ਰਾਗ ਦੇ ਵਿੱਚ ਕੁਚੱਜੀ ਤੇ ਸੁਚੱਜੀ। ਜਿਹੜੇ ਮੱਧਕਾਲ ਦੇ ਵਿੱਚ ਜਿੰਨੀਆਂ ਵੀ ਆਪਣੀ ਦਾ ਸਾਹਿਤ ਰਚਨਾ ਹੋਈ ਆ, ਉਹਦੇ ਵਿੱਚ ਕੇਂਦਰ ਦੇ ਵਿੱਚ ਨਾ ਇਸਤਰੀ ਨੂੰ ਰੱਖਿਆ ਜਾਂਦਾ ਸੀ। ਇਸਤਰੀ ਨੂੰ ਕਾਹਦਾ ਰੂਪ ਦਿੱਤਾ ਜਾਂਦਾ ਸੀ? ਕੇਂਦਰ ਦੇ ਵਿੱਚ ਇਸਤਰੀ ਨੂੰ ਦਿੱਤਾ ਜਾਂਦਾ ਸੀ ਆਤਮਾ। ਇਸਤਰੀ ਮਤਲਬ ਬਰਾਬਰ ਆਤਮਾ, ਆਤਮਾ ਦੇ ਰੂਪ ਦੇ ਵਿੱਚ। ਤੇ ਜਿਹੜਾ ਮਤਲਬ ਇਸਤਰੀ ਕੀ ਹੈ? ਇੱਕ ਪਤਨੀ ਆ। ਕਿਹਦੀ ਪਤਨੀ? ਪਤੀ ਦੀ ਹੋਊਗੀ। ਤਾਂ ਇਹ ਪਤੀ, ਪਤੀ ਕੀ ਆ? ਪਰਮਾਤਮਾ। ਇਸਤਰੀ ਮਤਲਬ ਵਿਛੜ ਗਈ ਆਪਦੇ ਪਤੀ ਤੋਂ, ਆਤਮਾ ਪਰਮਾਤਮਾ ਤੋਂ ਵਿਛੜੀ ਹੋਈ ਆ, ਠੀਕ ਆ। ਤੇ ਕੁਚੱਜੀ ਤੇ ਸੁਚੱਜੀ ਦੇ ਵਿੱਚ ਔਰਤ ਨੂੰ ਰੱਖ ਕੇ, ਔਰਤ ਨੂੰ ਰੱਖ ਕੇ ਮਤਲਬ ਆਤਮਾ ਨੂੰ ਰੱਖ ਕੇ ਕਿ ਜੇ ਆਤਮਾ ਨੇ ਪਰਮਾਤਮਾ ਨੂੰ ਮਿਲਣਾ ਤਾਂ ਉਹਨੂੰ ਕੀ ਕਰਨਾ ਪਊਗਾ? ਚੰਗੇ ਕੰਮ ਕਰਨੇ ਪੈਣਗੇ, ਨਾਮ ਜਪਣਾ ਪਊਗਾ, ਹੈ ਨਾ, ਟਾਈਮ ਦੀ ਸਹੀ ਕਦਰ ਕਰਨੀ ਪਊਗੀ। ਤੇ ਮਤਲਬ ਉਹਦੇ ਕਰਕੇ ਫਿਰ ਹੀ ਉਹ ਆਪਣੇ ਮਤਲਬ ਪਤੀ ਰੂਪੀ ਮਤਲਬ ਆਤਮਾ ਪਰਮਾਤਮਾ ਨੂੰ ਮਿਲ ਸਕਦੀ ਹੈ। ਓਕੇ, ਤਾਂ ਤੁਸੀਂ ਬਸ ਇਹ ਯਾਦ ਰੱਖਣਾ ਕੁਚੱਜੀ ਤੇ ਸੁਚੱਜੀ ਬਾਣੀ ਕਿਸ ਰਾਗ ਦੇ ਵਿੱਚ ਆ? ਸੂਹੀ ਰਾਗ ਦੇ ਵਿੱਚ ਆ। ਤਾਂ ਗੁਰੂ ਨਾਨਕ ਦੇਵ ਦੀ ਬਾਣੀ 19 ਰਾਗਾਂ ਦੇ ਵਿੱਚ ਆ। ਓਕੇ, ਉਹ ਅੱਗੇ ਇਹਨਾਂ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਦੀ ਕਿਹੜੀ ਰਚਨਾ ਨਹੀਂ ਹੈ? ਤਾਂ ਇਹ ਸਾਰੀਆਂ 12 ਪਾਈਆਂ ਹੋਈਆਂ ਨੇ। ਇਹਦਾ ਹੁਣ ਤੁਹਾਨੂੰ ਯਾਦ ਹੋ ਗਿਆ ਕਿ ਟੋਟਲ ਹੈਗੀਆਂ 22 ਵਾਰਾਂ। 22 ਵਾਰਾਂ ਦੇ ਵਿੱਚ ਪਹਿਲੇ ਗੁਰੂ ਜੀ ਦੀਆਂ ਕਿੰਨੀਆਂ ਵਾਰਾਂ ਨੇ? 3 ਵਾਰਾਂ ਨੇ। ਦੂਜੇ ਗੁਰੂ ਜੀ ਦੀ ਸਾਨੂੰ ਕੋਈ ਵਾਰ ਨਹੀਂ ਮਿਲਦੀ। ਓਕੇ, ਤੇ ਤੀਜੇ ਗੁਰੂ ਜੀ ਦੀਆਂ ਕਿੰਨੀਆਂ ਵਾਰਾਂ ਨੇ? ਚੌਥੇ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਵਾਰਾਂ ਨੇ? ਤੇ ਪੰਜਵੇਂ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਵਾਰਾਂ ਨੇ? ਦੱਸੋਗੇ ਕਮੈਂਟਾਂ ਦੇ ਵਿੱਚ? ਓਕੇ, ਤੀਜੇ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਵਾਰਾਂ ਨੇ ਪੁੱਤ? 4 ਵਾਰਾਂ ਨੇ। ਓਕੇ, ਨਾਲ ਨਾਲ ਜੇ ਪਤਾ ਤਾਂ ਪੁੱਤ ਆਨਸਰ ਕਰੀ ਜਾਇਓ, ਜਾਂ ਆਪਣੇ ਦੇ ਜਿਹੜਾ ਵੀ ਕਾਪੀ ਪੈਨ ਲੈ ਕੇ ਬੈਠੇ ਹੋ ਨਾਲ ਨਾਲ ਲਿਖੀ ਚੱਲਿਓ। ਤਾਂ ਚੌਥੇ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਵਾਰਾਂ ਨੇ? ਦੁੱਗਣਾ ਕਰ ਦਿਓ ਬਾਈ, 8 ਵਾਰਾਂ ਨੇ। ਤੇ ਪੰਜਵੇਂ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਵਾਰਾਂ ਨੇ? 6। ਤਾਂ ਕਹਿਣਗੇ ਬਾਣੀ ਕਿਹੜੇ ਗੁਰੂ ਸਾਹਿਬਾਨ ਦੀ ਵੱਧ ਆ? ਬਾਣੀ ਵੱਧ ਆ ਸਾਡੇ ਪੰਜਵੇਂ ਗੁਰੂ ਦੀ। ਤੇ 12 ਕਿਹੜੇ ਗੁਰੂ ਸਾਹਿਬਾਨ ਦੀਆਂ ਵੱਧ ਨੇ? ਤਾਂ 12 ਹੈਗੀਆਂ ਸਾਡੇ ਚੌਥੇ ਗੁਰੂ ਸਾਹਿਬਾਨ ਦੀਆਂ ਵੱਧ। ਓਕੇ, ਤਾਂ ਇਹਨਾਂ ਵਿੱਚ ਕਿਹੜੀ ਰਚਨਾ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੈ? ਤਾਂ ਗੁਜਰੀ ਦੀ ਵਾਰ, ਇਹ ਰਚਨਾ ਸਾਡੇ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੈ। ਕਿਹਨਾਂ ਦੀ ਹੈ? ਅੱਗੇ ਆਪਾਂ ਆਉਣ ਵਾਲੀਆਂ ਕਲਾਸਾਂ 'ਚ ਦੇਖਾਂਗੇ। ਓਕੇ, ਤਾਂ ਅਗਲਾ ਵੀ ਦੱਖਣੀ ਓਂਕਾਰ ਬਾਣੀ ਕਿਹਨਾਂ ਦੀ ਆ? ਫਸਟ ਗੁਰੂ ਜੀ ਦੀ ਆ, ਕਿਉਂਕਿ ਸਾਰੀ ਅੱਜ ਓਨਲੀ ਆਪਾਂ ਗੁਰੂ ਨਾਨਕ ਦੇਵ ਜੀ ਕਰ ਰਹੇ ਹਾਂ। ਠੀਕ ਹੈ, ਕਿਸ ਰਾਗ ਵਿੱਚ ਹੈ? ਤਾਂ ਦੱਸੋ ਇਹ ਮਤਲਬ ਹੈ ਪਦੇ ਕਿ ਇਹਦੇ ਵਿੱਚ ਕਿੰਨੇ ਪਦੇ ਨੇ, ਤਾਂ ਕਿਹੜੇ ਰਾਗ ਦੇ ਵਿੱਚ ਆ? ਤਾਂ ਇਹਦਾ ਆਨਸਰ ਆ ਜਾਊਗਾ ਪੁੱਤ ਰਾਮਕਲੀ ਰਾਗ ਦੇ ਵਿੱਚ ਦੱਖਣੀ ਓਂਕਾਰ। ਇਹਦੀ ਵੀ ਟ੍ਰਿਕ ਕਰੀਏ ਆਪਾਂ।
ਜਿਵੇਂ ਹੁਣ ਆਪਾਂ ਦੇਖਿਆ ਕਿ ਪੱਟੀ ਅੱਗੇ ਆਊਗਾ ਤਾਂ ਪੱਟੀ, ਹਾਂ ਪੱਟੀ ਅੱਗੇ ਆਊਗਾ ਆਪਣਾ ਗੁਰੂ ਨਾਨਕ ਦੇਵ ਦੀ, ਉਹ ਕਿਹੜੇ ਰਾਗ 'ਚ ਆ ਪੁੱਤ? ਆਸਾ ਰਾਗ 'ਚ ਆ। ਸਾਨੂੰ ਸਾਡੀ ਪੜ੍ਹਾਈ ਲਿਖਾਈ ਤੋਂ ਪੱਟੀ ਮਤਲਬ 35 ਅੱਖਰੀ ਸਾਡੀ ਗੁਰਮੁਖੀ ਲਿਪੀ ਨੂੰ ਲੈ ਕੇ ਜਿਹੜੀ ਵੀ ਰਚਨਾ ਕਰੀ ਜਾਂਦੀ, ਉਹ ਤੋਂ ਸਾਨੂੰ ਆਸ ਹੁੰਦੀ ਆ ਕਿ ਮਤਲਬ ਸਾਨੂੰ ਜੋਬ ਮਿਲ ਜੂ ਲਾਈਕ, ਹੈ ਨਾ। ਤਾਂ ਆਸਾ ਰਾਗ 'ਚ ਆ ਪੱਟੀ ਸਾਡੀ। ਰਾਮਕਲੀ ਰਾਗ, ਦੱਖਣੀ ਓਂਕਾਰ, ਮਤਲਬ ਜੇ ਹੁਣ ਆਪਾਂ ਦੇਖੀਏ ਨਾ ਜਿਹੜਾ ਇਹ ਦੱਖਣ ਆ, ਇੰਡੀਆ ਵਾਲਾ ਦੱਖਣ ਲਾ ਲੈਂਦੇ ਆਪਾਂ, ਤਾਂ ਇਹਦੇ ਵਿੱਚ ਨਾ ਹਜੇ ਥੋੜ੍ਹੀ ਜਿਹੀ ਸ਼ਾਂਤੀ ਰਹਿੰਦੀ ਹੈ, ਥੋੜ੍ਹਾ ਜਿਹਾ ਆਰਾਮ ਰਹਿੰਦਾ। ਜਦ ਕਿ ਜੰਮੂ ਕਸ਼ਮੀਰ ਆਪਾਂ ਦੇਖਦੇ ਹਾਂ, ਹੈ ਨਾ, ਪੰਜਾਬ ਆ, ਇੱਧਰ ਥੋੜ੍ਹੀ ਜਿਹੀ ਹਲਚਲ ਜਿਹੀ ਲੱਗੀ ਰਹਿੰਦੀ ਆ, ਲੱਗੀ ਰਹਿੰਦੀ ਨਾ ਹਲਚਲ ਜਿਹੀ, ਤਾਂ ਮਤਲਬ ਦੱਖਣ ਦੇ ਵਿੱਚ ਆਰਾਮ ਰਹਿੰਦਾ, ਠੀਕ ਆ। ਮਤਲਬ ਵੈਸੇ ਟ੍ਰਿਕ ਆ। ਤਾਂ ਦੱਖਣੀ ਓਂਕਾਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਅਤੇ ਕਿਹੜੇ ਰਾਗ 'ਚ ਆ? ਰਾਮਕਲੀ ਰਾਗ ਦੇ ਵਿੱਚ ਆ। ਓਕੇ, ਇੱਕ ਆਪਾਂ ਦੇਖਿਆ ਸੀਗਾ ਕਿ ਸਿੱਧ ਗੋਸ਼ਟ ਕਿਹੜੇ ਰਾਗ 'ਚ ਆ, ਉਹ ਵੀ ਕਿਹੜੀ ਸੀ? ਰਾਮਕਲੀ। ਕਿ ਜਿਹੜੇ ਨਾਥ ਯੋਗੀ ਹੁੰਦੇ ਆ, ਇਹਨਾਂ ਨੇ ਕਿਹੜਾ ਪੀਟੀ ਪਲੱਸ ਦੇ ਪੇਪਰ ਅਪਲਾਈ ਕਰਨੇ ਆ ਬਾਈ, ਗੁੱਸਾ ਨਾ ਕਰ ਜਿਓ ਬਾਈ ਬਣ ਕੇ ਜੇ ਕੋਈ ਹੋਇਆ, ਠੀਕ ਆ। ਹਜੇ ਮੇਰੀ ਦੂਜੀ ਕਲਾਸ ਹੀ ਆ YouTube 'ਤੇ, ਠੀਕ ਆ। ਤਾਂ ਪੀਟੀ ਪਲੱਸ ਮਤਲਬ ਇਹਨਾਂ ਨੇ ਤਾਂ ਨਹੀਂ ਦੇਣੇ, ਇਹ ਕੀ ਕਰਦੇ ਨੇ? ਆਰਾਮ ਨਾਲ ਰਹਿੰਦੇ ਨੇ, ਠੀਕ ਆ। ਤਾਂ ਸਿੱਧ ਗੋਸ਼ਟ ਵੀ ਸਾਡੀ ਕਿਹੜੇ ਰਾਗ 'ਚ ਆ? ਰਾਮਕਲੀ ਰਾਗ 'ਚ ਆ। ਅੱਗੇ ਦੇਖਦੇ ਹਾਂ, ਆ ਗਿਆ ਬਈ ਤੁਹਾਡੇ ਪੱਟੀ। ਤਾਂ ਸਾਨੂੰ ਕਾਹ ਤੋਂ ਪੱਟੀ ਮਤਲਬ ਇਹਦੇ ਵਿੱਚ, ਹਾਂ ਪਹਿਲਾਂ ਤੁਸੀਂ ਆਨਸਰ ਕਰੋ, ਪੱਟੀ ਕਿਸ ਰਾਗ ਵਿੱਚ ਆ? ਪੱਟੀ ਹੁਣ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਕਿਹੜੇ ਰਾਗ 'ਚ ਆ? ਰਾਗ ਆਸਾ ਦੇ ਵਿੱਚ ਆ, ਇਹਦੇ ਵਿੱਚ 35 ਪਦ ਨੇ ਅਤੇ ਪਹਿਲਾ ਅੱਖਰ ਸੱਸਾ, ਇਹ ਠੀਕ ਆ। ਜਾਂ ਰਾਗ ਬਸੰਤ ਦੇ ਵਿੱਚ ਆ, ਇਹਦੇ ਵਿੱਚ 30 ਪਦ ਨੇ ਅਤੇ ਪਹਿਲਾ ਅੱਖਰ ਹਾਹਾ, ਠੀਕ ਆ। ਜਾਂ ਰਾਗ ਮਾਰੂ ਦੇ ਵਿੱਚ ਆ ਅਤੇ ਇਹਦੇ ਵਿੱਚ 29 ਪਦੇ ਨੇ ਅਤੇ ਪਹਿਲਾ ਅੱਖਰ ਊੜਾ। ਅਤੇ ਜਾਂ ਰਾਗ ਜੈਤਸਰੀ ਦੇ ਵਿੱਚ ਆ, ਇਹਦੇ ਵਿੱਚ 40 ਪਦੇ ਅਤੇ ਪਹਿਲਾ ਅੱਖਰ ਆੜਾ। ਆਨਸਰ ਕਰੋ। ਤਾਂ ਇਹਦਾ ਆਨਸਰ ਹੈਗਾ ਪੁੱਤ ਰਾਗ ਆਸਾ। ਓਕੇ, ਪੱਟੀ ਜਿਹਨੂੰ ਆਪਾਂ ਕਹਿ ਦਿੰਦੇ 35 ਅੱਖਰੀ, 35 ਅੱਖਰੀ, ਤਾਂ ਇਹਦੇ ਵਿੱਚ ਕਿੰਨੇ ਪਦੇ ਨੇ ਪੁੱਤ? 35 ਪਦੇ ਨੇ। ਅਤੇ ਪਹਿਲਾ ਅੱਖਰ ਕਿਹੜਾ ਪੁੱਤ? ਪਹਿਲਾ ਅੱਖਰ ਹੈਗਾ ਇਹਦਾ ਵਿੱਚ ਸੱਸਾ। ਓਕੇ, ਸੱਸੇ ਤੋਂ ਸਟਾਰਟ ਹੋ ਕੇ ਤਾਂ ਸਾਡੀ ਉਸ ਟਾਈਮ ਕਿੱਥੇ ਖਤਮ ਹੁੰਦੀ ਸੀ? ਆੜੇ 'ਤੇ ਖਤਮ ਹੁੰਦੀ ਸੀਗੀ। ਓਕੇ, ਹੁਣ ਜਿਹੜਾ ਆਪਾਂ ਦੇਖ ਲਿਆ ਕਿ ਆਦਿ ਕਵੀ ਕੌਣ ਆ ਸਾਡਾ? ਗੋਰਖਨਾਥ। ਪਹਿਲਾ ਕਵੀ ਕੌਣ ਆ? ਬਾਬਾ ਫਰੀਦ। ਅਤੇ ਸਾਡੀ ਪੰਜਾਬੀ ਸਾਹਿਤ ਦਾ ਮੁੱਢ ਕਿੰਨਾ ਤੋਂ ਵੱਜਦਾ? ਨਾਥ ਜੋਗੀਆਂ ਤੋਂ। ਕਿਹੜੀ ਸਦੀ? 8ਵੀਂ 9ਵੀਂ ਸਦੀ। ਓਕੇ, ਇੱਕ ਤਾਂ ਹੁੰਦੀ ਹੈ ਭਾਸ਼ਾ ਪੁੱਤ, ਜਿਵੇਂ ਹੁਣ ਮੈਂ ਪੰਜਾਬੀ ਬੋਲ ਰਹੀ ਹਾਂ ਤਾਂ ਪੰਜਾਬੀ ਕੀ ਹੈ? ਮੇਰੀ ਇੱਕ ਭਾਸ਼ਾ। ਹੁਣ ਇਹ ਆਪਣੀ ਭਾਸ਼ਾ ਨੂੰ ਲਿਖਣ ਲਈ ਜਿਹੜਾ ਵੀ ਆਪਾਂ ਲਿਖਤੀ ਰੂਪ ਦਿੰਦੇ ਹਾਂ, ਉਹਦੇ ਵਿੱਚ ਆਪਾਂ ਕੁਛ ਕੁ ਚਿੰਨ੍ਹ ਵਰਤਦੇ ਹਾਂ, ਜਿਵੇਂ ਊੜਾ ਹੋ ਗਿਆ, ਆੜਾ ਹੋ ਗਿਆ, ਸਿਆਰੀ ਹੋ ਗਈ, ਬਿਆਰੀ ਹੋ ਗਈ, ਔਂਕੜ ਦੁਲੈਂਕੜ, ਇਹ ਸਾਰੇ ਮਿਲ ਕੇ ਬਣਾ ਦਿੰਦੇ ਨੇ ਲਿਪੀ। ਇਹਨਾਂ ਸਾਰਿਆਂ ਨੂੰ ਮਿਲ ਕੇ ਇਹਦੇ ਵਿੱਚ ਉਹ ਹਾਹਾ ਰਾਰਾ ਬਾਵਾ ਵੀ ਆ ਜਾਊਗਾ, ਠੀਕ ਆ, ਬਿੰਦੀ ਟਿੱਪੀ, ਉਹ ਸਾਰੇ ਸਾਰੇ ਟੋਟਲ ਮਿਲ ਕੇ ਆਉਣ ਵਾਲੀ ਕਲਾਸਾਂ 'ਚ ਆਪਾਂ ਕਰਾਂਗੇ ਲਿਪੀ ਵਿਆਕਰਨ। ਤਾਂ ਇਹ ਸਾਰੇ ਕੀ ਹੁੰਦੇ ਨੇ ਪੁੱਤ? ਇਹ ਲਿਪੀ ਹੁੰਦੀ ਆ। ਅਤੇ ਪੱਟੀ ਦੇ ਵਿੱਚ ਆਪਾਂ ਇਕੱਲੇ ਕੀ ਲੈਂਦੇ ਹਾਂ? ਵਰਨ ਲੈਂਦੇ ਹਾਂ। ਤਾਂ ਸਾਡੇ ਕੋਲ ਕਿੰਨੇ ਨੇ ਸੀਗੇ ਉਸ ਟਾਈਮ? 35 ਸੀਗੇ। ਬਟ ਗੁਰੂ ਨਾਨਕ ਦੇਵ ਵੇਲੇ ਜਿਹੜੀ ਸਾਡੀ 35 ਅੱਖਰੀ ਹੈ, ਜਿਹਨੂੰ ਆਪਾਂ ਊੜਾ ਆੜਾ ਕਹਿੰਦੇ ਹਾਂ, ਵਰਨਮਾਲਾ ਜਿਹੜੀ ਸਾਡੀ, ਉਹ ਕਿੱਥੋਂ ਸਟਾਰਟ ਹੁੰਦੀ ਸੀ? ਸੱਸੇ ਤੋਂ ਸਟਾਰਟ ਹੁੰਦੀ ਸੀਗੀ। ਤਾਂ ਇੱਥੇ ਇੱਦਾਂ ਸੀਗਾ, ਇੱਥੇ ਹੁੰਦੀ ਸੀ ਆਪਣੀ ਕੱਕੇ ਵਾਲੀ ਲਾਈਨ ਸਟਾਰਟ ਹੁੰਦੀ ਸੀਗੀ, ਠੀਕ ਆ। ਅਤੇ ਇੱਥੇ ਜਾ ਕੇ ਇਹ ਆਪਣੀ ਖਤਮ ਹੋ ਜਾਂਦੀ ਸੀ। ਮਤਲਬ ਇੰਨਾ ਹਾਈ ਲੈਵਲ ਤੁਹਾਨੂੰ ਆਉਂਦਾ ਨਹੀਂ ਗਾ ਪੀਟੀ ਪਲੱਸ ਵਿੱਚ, ਇਹ ਜਦੋਂ PhD ਦੇ ਪੇਪਰ ਹੁੰਦੇ ਨਾ ਉਦੋਂ ਮਤਲਬ ਆਉਂਦੇ ਹੁੰਦੇ ਇਹ ਸਵਾਲ ਸਾਰੇ। ਅਤੇ ਜਦੋਂ ਸਾਡੇ ਦੂਜੇ ਗੁਰੂ ਆਉਂਦੇ ਨੇ ਤਾਂ ਹੁਣ ਗੁਰਮੁਖੀ ਲਿਪੀ ਦੇ ਪਿਤਾ ਕਿਹਨੂੰ ਕਿਹਾ ਜਾਂਦਾ? ਪੰਜਾਬੀ ਸਾਹਿਤ ਦੇ ਪਿਤਾ ਨਹੀਂ, ਗੁਰਮੁਖੀ ਲਿਪੀ ਦੇ ਪਿਤਾ। ਗੁਰਮੁਖੀ ਲਿਪੀ ਦੇ ਪਿਤਾ ਕਿਹਾ ਜਾਂਦਾ ਸਾਡੇ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਨੂੰ। ਤਾਂ ਗੁਰੂ ਅੰਗਦ ਦੇਵ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਲਿਖੋ, ਗੁਰੂ ਅੰਗਦ ਦੇਵ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਓਕੇ, ਤਾਂ ਗੁਰਮੁਖੀ ਲਿਪੀ ਦੇ ਪਿਤਾ ਕਿਉਂ? ਕਿਉਂਕਿ ਇਹਨਾਂ ਨੇ ਜਿਹੜੀ ਇਹ ਵਰਣਮਾਲਾ ਸੀਗੀ ਆਪਣੀ, ਉਹਨਾਂ ਨੂੰ ਸੈੱਟ ਕਰਕੇ ਲਾਇਆ। ਸਟਾਰਟਿੰਗ ਦੇ ਵਿੱਚ ਇਹਨਾਂ ਨੇ ਲਾਏ ਸਵਰ, ਪਹਿਲਾਂ ਊੜਾ ਆਊਗਾ, ਫਿਰ ਆੜਾ ਆਊਗਾ, ਫਿਰ ਈੜੀ ਆਊਗਾ ਤੇ ਉਦੋਂ ਬਾਅਦ ਸਾਡੇ ਸਾਰੇ ਆ ਗਏ ਵਿਅੰਜਨ। ਓਕੇ, ਠੀਕ ਹੈ, ਇਹਦਾ ਤੁਹਾਨੂੰ ਪਤਾ ਤਾਂ ਤਿੰਨ ਸਵਰ, ਬਾਕੀ ਸਾਰੇ ਸਾਡੇ ਕੀ ਨੇ? ਵਿਅੰਜਨ ਨੇ। ਠੀਕ ਆ, ਤਾਂ ਇਹ ਜਦੋਂ ਸੈੱਟ ਕਰਕੇ ਲਾਇਆ ਤਾਂ ਉਹਦੇ ਕਰਕੇ ਅਸੀਂ ਗੁਰਮੁਖੀ ਲਿਪੀ ਦੇ ਪਿਤਾ ਕਿਹਨੂੰ ਕਹਿੰਦੇ ਆ? ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਆ। ਤੇ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਖਡੂਰ ਸਾਹਿਬ ਲੈ ਕੇ ਆਉਂਦੇ ਨੇ। ਓਕੇ, ਤਾਂ ਅਗਲੀ ਕਲਾਸ ਦੇ ਵਿੱਚ ਆਪਾਂ ਗੁਰੂ ਅੰਗਦ ਦੇਵ ਜੀ ਕਰ ਰਹੇ ਹਾਂ। ਸਭ ਤੋਂ ਘੱਟ ਬਾਣੀ ਆਪਣੀ ਗੁਰੂ ਅੰਗਦ ਦੇਵ ਜੀ ਦੀ ਹੈ। ਓਕੇ, ਤਾਂ ਹੁਣ ਅੱਗੇ ਥਿਥੀ। ਥਿਥੀ ਕਿਸ ਰਾਗ ਵਿੱਚ ਆ? ਥਿਥੀ ਹੁਣ ਇਹ ਤਾਂ ਪਤਾ ਲੱਗ ਗਿਆ ਕਿ ਕਿਹਨਾਂ ਦੀ ਰਚਨਾ, ਗੁਰੂ ਨਾਨਕ ਦੇਵ ਜੀ ਦੀ ਰਚਨਾ। ਤਾਂ ਇਹ ਕਿਹੜੇ ਰਾਗ 'ਚ ਆ ਪੁੱਤ? ਤਾਂ ਤੁਸੀਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਥਿਥੀ ਇਹ ਵੀ ਕੀ ਇੱਕ ਕਾਵਿ ਰੂਪ। ਜਿਵੇਂ ਹੁਣ ਆਪਾਂ ਦੇਖ ਲਿਆ ਤਾਂ ਪੱਟੀ ਕੀ ਮਤਲਬ ਪੱਟੀ ਦੇ ਵਿੱਚ ਇੱਕ ਇੱਕ ਵਰਨ ਚੱਕ ਕੇ, ਜਿਵੇਂ ਸੱਸਾ ਚੱਕ ਕੇ ਉਹਦੇ ਨਾਲ ਕੋਈ ਰਚਨਾ ਕਰ ਦੇਣੀ ਹੈ ਨਾ, ਉਸ ਤਰੀਕੇ ਨਾਲ ਚੰਦਰਮਾ ਦੀ ਦਿਸ਼ਾ, ਜਿਹੜੇ ਤਰੀਕੇ ਨਾਲ ਚੰਦਰਮਾ ਜਿਵੇਂ ਸੱਤੇ, ਅੱਠੇ, ਨੌਵੀਂ, ਦਸਵੀਂ ਹੈ ਨਾ, ਅਤੇ ਪੂਰਨਮਾਸੀ, ਮੱਸਿਆ, ਇਸ ਤਰੀਕੇ ਨਾਲ ਜਿਵੇਂ ਚੰਦਰਮਾ ਵਾਧਾ ਘੱਟਦਾ ਹੈ ਨਾ, ਮਤਲਬ ਰੌਸ਼ਨੀ ਵਗੈਰਾ, ਤਾਂ ਉਸ ਤਰੀਕੇ ਨਾਲ ਆਪਣੇ ਗੁਰੂ ਜੀ ਨੇ ਇਹ ਚੰਦਰਮਾ ਦੀ ਦਿਸ਼ਾ ਨਾਲ, ਦਿਸ਼ਾ ਦੇ ਅਨੁਸਾਰ ਆਪਣੇ ਕੀ ਕਰੀ ਹੋਈ ਹੈ? ਰਚਨਾ ਕਰੀ ਹੋਈ ਹੈ। ਤਾਂ ਉਹ ਕਿਹੜੇ ਰਾਗ ਦੇ ਵਿੱਚ ਆ? ਤਾਂ ਦੱਸੋ ਬਾਈ ਕਿਹੜੇ ਰਾਗ ਦੇ ਵਿੱਚ ਆ? ਤਾਂ ਇਹਦੇ ਵਿੱਚ ਯਾਦ ਰੱਖਿਓ 20 ਬੰਦ ਨੇ। ਓਕੇ, ਤਾਂ ਇਹਦਾ ਆਨਸਰ ਆ ਗਿਆ ਬਲਵਾਲ ਰਾਗ ਦੇ ਵਿੱਚ। ਤੇ ਪੈਰੇ ਗੁਰੂ ਨਾਨਕ ਦੇਵ ਜੀ ਨੇ ਇਹ। ਓਕੇ ਓਕੇ, ਇਹ ਵੀ ਕਿਹੜਾ ਕਾਵਿ ਰੂਪ ਆ ਪੁੱਤ? ਇਹ ਵੀ ਬੰਦ ਕਾਵਿ ਰੂਪ ਆ। ਜੇ ਪੁੱਛ ਲਿਆ ਥਿਥੀ, ਥਿਥੀ ਕਿੱਦਾਂ ਦਾ ਕਾਵਿ ਰੂਪ ਆ? ਇਹ ਵੀ ਕੀ ਆ? ਬੰਦ ਕਾਵਿ ਰੂਪ ਆ। ਤੁਸੀਂ ਸੁਣਦੇ ਹੋਵੋਗੇ ਥਿਥੀ ਕਾਵਿ ਰੂਪ ਵੀ ਕਿੱਦਾਂ ਦਾ ਪੁੱਤ? ਬੰਦ ਕਾਵਿ ਰੂਪ ਆ। ਓਕੇ, ਪੈਰੇ ਇਹ ਵੀ ਇੱਕ ਕਾਵਿ ਰੂਪ ਆ। ਚਾਰ ਪਹਿਰ ਹੁੰਦੇ ਆ ਸਾਡੇ ਦਿਨ ਦੇ, ਚਾਰ ਪਹਿਰ ਹੁੰਦੇ ਸਾਡੇ ਦਿਨ ਦੇ ਤੇ ਚਾਰ ਪਹਿਰ ਹੀ ਹੁੰਦੇ ਸਾਡੇ ਰਾਤ ਦੇ। ਤਾਂ ਗੁਰੂ ਨਾਨਕ ਦੇਵ ਜੀ ਨੇ ਰਾਤ ਦੇ ਚਾਰ ਪਹਿਰ ਲੈ ਕੇ ਰਚਨਾ ਕਰੀ ਹੋਈ ਆ। ਤਾਂ ਉਹਨਾਂ ਨੇ ਪੁੱਛਿਆ ਤਾਂ ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਸਹੀ ਆ? ਓਕੇ, ਪਹਿਰੇ, ਤਾਂ ਗੁਰੂ ਨਾਨਕ ਦੇਵ ਦੇ ਕਿੰਨੇ ਪਹਿਰੇ ਮਿਲਦੇ ਨੇ ਸਾਨੂੰ? ਚਾਰ ਪਹਿਰੇ ਮਿਲਦੇ ਨੇ। ਤਾਂ ਉਹਨੇ ਇਹਨਾਂ ਦੇ ਵਿੱਚੋਂ ਕਿਹੜੀ ਸ਼੍ਰੀ ਰਾਗ ਦੇ ਵਿੱਚ ਆ, ਜੈਸਰੀ ਰਾਗ ਦੇ ਵਿੱਚ ਆ, ਮਾਰੂ ਰਾਗ ਦੇ ਵਿੱਚ ਆ ਜਾਂ ਬਸੰਤ ਰਾਗ ਦੇ ਵਿੱਚ ਆ? ਤਾਂ ਅੱਗੇ ਤੁਸੀਂ ਪੜ੍ਹ ਲਓ। ਤਾਂ ਸ਼੍ਰੀ ਰਾਗ ਦੇ ਵਿੱਚ ਸਾਨੂੰ ਮਿਲਦੇ ਨੇ ਦੋ ਪਹਿਰੇ ਮਿਲਦੇ ਨੇ ਤੇ ਤਖਾਰੀ ਦੇ ਵਿੱਚ ਸਾਨੂੰ ਮਿਲਦੇ ਨੇ ਇੱਕ ਪਹਿਰ। ਠੀਕ ਆ, ਤੇ ਇਹ ਕਾਹਦੇ ਵਿੱਚ ਆ? ਸ਼੍ਰੀ ਰਾਗ ਦੇ ਵਿੱਚ। ਬਸ ਇਹੀ ਯਾਦ ਰੱਖਿਓ, ਸ਼੍ਰੀ ਰਾਗ। ਓਕੇ, ਸੋਲੇ, 16 ਪੰਕਤੀਆਂ ਵਾਲੀ ਕੋਈ ਵੀ ਰਚਨਾ ਜਿਹਦੇ ਵਿੱਚ 16 ਪੰਕਤੀਆਂ ਨੂੰ ਲੈ ਕੇ, ਠੀਕ ਆ, ਕੋਈ ਰਚਨਾ ਕੀਤੀ ਜਾਂਦੀ ਆ, ਉਹਨੂੰ ਆਪਾਂ ਕਹਿ ਦਾਂਗੇ ਸੋਲੇ ਗਾਉਣਾ, ਸੋਲੇ। ਠੀਕ ਆ, ਤਾਂ ਇਹਨਾਂ ਦੇ ਗੁਰੂ ਨਾਨਕ ਦੇਵ ਦੀ ਰਚਨਾ, ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਸਹੀ ਹੈ ਇਹਦੇ ਨਾਲ? ਤਾਂ ਇਹਦੇ ਵਿੱਚੋਂ ਤਾਂ ਇਹ ਤਾਂ ਹੀ ਗਲਤ ਹੋ ਜਾਣਗੇ ਕਿਉਂਕਿ 17 ਪੰਕਤੀਆਂ ਵਾਲੀ ਨਹੀਂ ਹੁੰਦੀ ਇਹ, 15 ਪੰਕਤੀਆਂ ਵਾਲੀ ਨਹੀਂ ਹੁੰਦੀ, ਨਾ ਹੀ 18 ਪੰਕਤੀਆਂ ਵਾਲੀ ਹੁੰਦੀ ਆ। ਤਾਂ ਇਹ ਕਿਹੜੀ ਪੰਕਤੀਆਂ ਵਾਲੀ ਹੁੰਦੀ ਆ? 16 ਪੰਕਤੀਆਂ ਵਾਲੀ ਰਚਨਾ ਹੁੰਦੀ ਆ। ਠੀਕ ਆ, ਤੇ ਇਹ ਸਾਨੂੰ ਕਿਹੜੀ ਉਹ ਮਿਲਦੇ ਨੇ, ਕਿੰਨੇ ਮਿਲਦੇ ਨੇ ਟੋਟਲ? ਗੁਰੂ ਜੀ ਦੇ 22 ਸੋਲੇ ਮਿਲਦੇ ਨੇ। 16 ਦਾ ਹੈਗੇ ਨੇ, 12 ਦਾ ਹੈਗੇ ਨੇ ਸਾਡੇ ਮਾਰੂ ਰਾਗ ਦੇ ਵਿੱਚ ਤੇ 10 ਹੈਗੇ ਨੇ ਸਾਡੇ, ਦੱਖਣੀ ਰਾਗ, ਮਾਰੂ ਦੱਖਣੀ, ਇਹ ਦੋਵੇਂ ਰਾਗ ਵੱਖਰੇ ਵੱਖਰੇ ਹੁੰਦੇ ਨੇ। ਬਸ ਤੁਸੀਂ ਕੀ ਯਾਦ ਰੱਖਣਾ ਕਿ ਸੋਹਲੇ ਗੁਰੂ ਨਾਨਕ ਦੇਵ ਜੀ ਦੇ ਨੇ ਤੇ ਟੋਟਲ ਗਿਣਤੀ ਕਿੰਨੀ ਆ? 22 ਹੈ ਇਹਨਾਂ ਦੇ, ਠੀਕ ਹੈ। ਉਦੋਂ ਅੱਗੇ ਗੁਰੂ ਨਾਨਕ ਦੇਵ ਜੀ ਦੀਆਂ ਇਹ ਬਾਣੀਆਂ, ਬਸ ਇਹਨਾਂ ਦਾ ਨਾਮ ਬਾਬਰ ਬਾਣੀ, ਜਿਹਦੇ ਵਿੱਚ ਬਾਬਰ ਦੇ ਹਮਲਿਆਂ ਦਾ ਜ਼ਿਕਰ ਸਾਨੂੰ ਮਿਲਦਾ, ਉਹ ਆਪਾਂ ਨੂੰ ਹਿਸਟਰੀ ਮਿਲਦੀ ਉਸ ਟਾਈਮ ਦੀ। ਸ਼ਬਦ, ਸ਼ਲੋਕ, ਸੋਹਦਰਾ, ਕੀਰਤਨ, ਸੋਹਲੇ, ਛੰਦ, ਰੇਖਾ ਤੇ ਵਣਜਾਰੇ, ਇਹ ਵੀ ਸਾਨੂੰ ਰਚਨਾਵਾਂ ਗੁਰੂ ਨਾਨਕ ਦੇਵ ਜੀ ਦੀਆਂ ਮਿਲਦੀਆਂ ਨੇ। ਓਕੇ, ਤਾਂ ਉਦੋਂ ਅੱਗੇ ਤੁਸੀਂ ਹੁਣ ਇਹਨਾਂ ਦਾ ਆਨਸਰ ਕਰੋ। ਕਿਹੜੀ ਸਥਾਨ ਉੱਤੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਸੀ ਕਿ ਕੁਦਰਤ, ਜਿਹੜੀ ਸਾਡੀ ਕੁਦਰਤ ਆ, ਉਹ ਹਰ ਸਮੇਂ ਪਰਮਾਤਮਾ ਦੀ ਆਰਤੀ ਕਰਦੀ ਰਹਿੰਦੀ ਆ? ਤਾਂ ਕਿਹੜੀ ਜਗ੍ਹਾ ਤੇ? ਹੁਣ ਆਪਾਂ ਦੇਖਿਆ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਉਦਾਸੀਆਂ ਨੇ? ਟੋਟਲ 4 ਉਦਾਸੀਆਂ ਨੇ। ਤਾਂ ਕਿਹੜੀ ਥਾਂ ਤੇ ਇਸ ਗੱਲ ਦਾ ਗੁਰੂ ਜੀ ਨੇ ਕਿਹਾ ਸੀ? ਇੱਕ ਮੰਦਿਰ ਸੀਗਾ, ਮੰਦਿਰ ਦੇ ਵਿੱਚ ਆਰਤੀ ਹੋ ਰਹੀ ਸੀਗੀ, ਤਾਂ ਗੁਰੂ ਜੀ ਨੇ ਕਿਹਾ ਸੀ ਕਿ ਆਪਾਂ ਉਸ ਪਰਮਾਤਮਾ ਦੀ ਆਰਤੀ ਕਿੱਦਾਂ ਕਰ ਸਕਦੇ ਹਾਂ ਜਿਹਦੀ ਕੁਦਰਤ ਹੀ ਆਰਤੀ ਕਰਦੀ, ਜਿਹਨੇ ਸਾਰੇ ਹੀ ਕਿ ਮਤਲਬ ਉਹ ਕਰਿਆ ਕਿ ਕੁਦਰਤ ਆਰਤੀ ਉਹਦੀ ਕਰਦੀ ਰਹਿੰਦੀ ਆ। ਹਰਿਦੁਆਰ ਕਿਹਾ ਸੀ, ਸੈਦਪੁਰ ਕਿਹਾ ਸੀ, ਸ਼੍ਰੀਲੰਕਾ ਕਿਹਾ ਸੀਗਾ ਤੇ ਜਾਂ ਜਗਨਨਾਥਪੁਰੀ ਕਿਹਾ ਸੀਗਾ। ਓਕੇ, ਤਾਂ ਕਿੱਥੇ ਕਿਹਾ ਸੀ ਪੁੱਤ? ਤਾਂ ਇਹ ਕਿਹਾ ਸੀਗਾ ਜਗਨਨਾਥਪੁਰੀ ਦੇ ਵਿੱਚ ਇਹ ਗੱਲ ਕਹੀ ਸੀ। ਤਾਂ ਫਿਰ ਓਕੇ, ਗੁਰੂ ਨਾਨਕ ਦੇਵ ਦੀ ਰਚਨਾ ਸਾਨੂੰ ਮਿਲਦੀ ਹੈ ਆਰਤੀ। ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸਣਾ ਆਰਤੀ ਕਿਹੜੇ ਰਾਗ ਦੇ ਵਿੱਚ ਆ। ਇਹ ਸਵਾਲ ਮੈਂ ਨਹੀਂ ਐਡ ਕਰਿਆ ਹੋਇਆ, ਆਰਤੀ ਕਿਹੜੇ ਰਾਗ ਦੇ ਵਿੱਚ ਆ, ਇਹ ਤੁਸੀਂ ਕੰਪਲੀਟ ਕਰਨਾ। ਓਕੇ, ਕੀਰਤਨ, ਹੁਣ ਆਪਾਂ ਸਿੱਖ ਧਰਮ ਦੇ ਵਿੱਚ ਦੇਖਦੇ ਹਾਂ ਕੀਰਤਨ। ਕੀਰਤਨ ਕਿਹੜੇ ਗੁਰੂ ਸਾਹਿਬਾਨ ਨੇ ਸ਼ੁਰੂ ਕੀਤਾ? ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕਰਿਆ, ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰਿਆ, ਗੁਰੂ ਅਰਜਨ ਦੇਵ ਜੀ ਨੇ ਸ਼ੁਰੂ ਕਰਿਆ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕਰਿਆ? ਤਾਂ ਕੀਰਤਨ ਸਾਡੇ ਗੁਰੂ ਨਾਨਕ ਦੇਵ ਜੀ ਤੋਂ ਸਟਾਰਟ ਹੁੰਦਾ, ਲੰਗਰ ਵੀ ਸਾਡੇ ਗੁਰੂ ਨਾਨਕ ਦੇਵ ਜੀ ਤੋਂ ਸਟਾਰਟ ਹੁੰਦਾ। ਓਕੇ, ਤੇ ਕੀਰਤਨ ਤਾਂ ਪਹਿਲਾਂ ਕੀਰਤਨੀਆ ਕੌਣ ਸੀਗਾ ਤੇ ਉਹ ਮਤਲਬ ਕਿਹੜਾ ਸਾਜ਼ ਵਜਾਉਂਦਾ ਸੀਗਾ? ਓਕੇ, ਰਬਾਬ ਵਜਾਉਂਦਾ ਸੀ ਤੇ ਰਬਾਬ ਕਿਹੜੇ ਦੇਸ਼ ਦਾ? ਅਫਗਾਨਿਸਤਾਨ ਦਾ ਸਾਜ਼ ਆ। ਓਕੇ, ਉਦੋਂ ਅੱਗੇ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਵਿਖੇ ਕਦੋਂ ਨਿਵਾਸ ਕਰਿਆ, ਕਦੋਂ ਰਹਿਣਾ ਸਟਾਰਟ ਕਰਿਆ? ਤੇ ਜਦੋਂ ਚਾਰ ਉਦਾਸੀਆਂ ਕੰਪਲੀਟ ਕਰਨ ਤੋਂ ਬਾਅਦ ਗੁਰੂ ਜੀ ਕਿਹੜਾ ਨਵਾਂ ਸ਼ਹਿਰ ਲੈ ਕੇ ਆਉਂਦੇ ਨੇ? ਕਰਤਾਰਪੁਰ ਲੈ ਕੇ ਆਉਂਦੇ ਨੇ। ਓਕੇ, ਤੇ ਕਦੋਂ? ਇਹ ਹੈਗਾ 1521। ਤਾਂ ਕਰਤਾਰਪੁਰ ਕਿਹੜੀ ਨਦੀ ਦੇ ਕਿਨਾਰੇ ਤੇ ਆ? ਕਰਤਾਰਪੁਰ ਹੈਗਾ ਰਾਵੀ ਨਦੀ ਦੇ ਕਿਨਾਰੇ ਤੇ। ਓਕੇ ਪੁੱਤ, ਤਾਂ ਇਹ ਕਦੋਂ ਦੀ ਗੱਲ ਆ? 1521 ਦੇ ਵਿੱਚ ਗੁਰੂ ਜੀ ਇੱਥੇ ਰਹਿਣਾ ਸਟਾਰਟ ਕਰਦੇ ਨੇ। ਤਾਂ ਉਹ ਤੋਂ ਬਾਅਦ ਹੀ ਇੱਥੇ ਹੁੰਦੀ ਹੈ ਖੇਤੀ। ਕਿਹੜੀ ਕਿਹੜੀ ਫਸਲ ਦੀ ਖੇਤੀ ਕਰਦੇ ਨੇ ਗੁਰੂ ਜੀ? ਤਾਂ ਉਦੋਂ ਖੇਤੀ ਹੁੰਦੀ ਹੈ ਕੰਗਣੀ ਦੀ, ਕੰਗਣੀ ਦੀ ਖੇਤੀ ਇੱਥੇ ਸਟਾਰਟ ਕੀਤੀ ਜਾਂਦੀ ਹੈ। ਓਕੇ, ਤਾਂ ਅਗਲਾ ਸਵਾਲ ਤੁਹਾਡਾ, ਗੁਰੂ ਨਾਨਕ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਲਾਇਆ? ਠੀਕ ਆ, ਭਾਈ ਜੇਠਾ ਜੀ। ਭਾਈ ਜੇਠਾ ਜੀ ਦਾ ਨਾਮ ਕੀ ਆ ਅਸਲ? ਜਦੋਂ ਬਾਅਦ ਦੇ ਵਿੱਚ ਗੁਰਗੱਦੀ ਮਿਲਣ ਤੋਂ ਬਾਅਦ ਸਾਡੇ ਚੌਥੇ ਗੁਰੂ, ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਜੀ। ਓਕੇ, ਤਾਂ ਰਾਮਦਾਸ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਅੰਮ੍ਰਿਤਸਰ ਸ਼ਹਿਰ ਲੈ ਕੇ ਆਉਣਗੇ। ਤਾਂ ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਗੁਰੂ ਰਾਮਦਾਸ ਜੀ ਦੀ ਬਾਣੀ ਵੀ 30 ਰਾਗਾਂ 'ਚ ਆ, ਤੇ ਸਾਡੇ ਪੰਜਵੇਂ ਗੁਰੂ ਜਿਨ੍ਹਾਂ ਦੀ ਬਾਣੀ ਸਭ ਤੋਂ ਵੱਧ ਆ, ਉਹ ਵੀ 30 ਰਾਗਾਂ ਦੇ ਵਿੱਚ ਆ। ਠੀਕ ਆ, ਭਾਈ ਜੇਠਾ ਜੀ। ਓਕੇ, ਜੇਠਾ ਸ਼ਬਦ ਦਾ ਕੀ ਮੀਨਿੰਗ ਆ? ਜੇਠਾ ਸ਼ਬਦ ਦਾ ਮੀਨਿੰਗ ਹੁੰਦਾ ਪਰਿਵਾਰ ਦੇ ਵਿੱਚ ਜਿਵੇਂ ਚਾਰ ਬੱਚੇ ਆ ਦਾ, ਜਿਹੜੇ ਚਾਰੇ ਬੱਚਿਆਂ ਤੋਂ ਵੱਡਾ ਹੋਊਗਾ ਉਹਨੂੰ ਆਪਾਂ ਕਹਿੰਦੇ ਜੇਠਾ, ਜੇਠਾ ਬੱਚਾ ਇਹ। ਠੀਕ ਆ, ਤਾਂ ਗੁਰੂ ਜੀ ਨੇ ਆਪਣਾ ਉੱਤਰਾਧਿਕਾਰੀ ਕਿਹਨੂੰ ਲਾਇਆ ਸੀ? ਭਾਈ ਲਹਿਣਾ ਜੀ ਨੂੰ। ਤੇ ਇਹਨਾਂ ਦਾ ਨਾਮ ਕੀ ਪੈ ਗਿਆ ਸੀ ਫਿਰ? ਅੰਗਦ ਦੇਵ ਜੀ। ਖਡੂਰ ਸਾਹਿਬ ਲੈ ਕੇ ਆਉਣਗੇ, ਮੱਲ ਅਖਾੜਾ ਲੈ ਕੇ ਆਉਣਗੇ। ਗੁਰਮੁਖੀ ਲਿਪੀ ਦੇ ਪਿਤਾ ਜੀ ਨੇ ਪਿਤਾ। ਤੇ ਇਹਨਾਂ ਨੂੰ ਕੌਣ ਮਿਲਣ ਆਉਂਦਾ? ਹਮਾਯੂ ਮਿਲਣ ਆਉਂਦਾ। ਇਹ ਮਤਲਬ ਥੋੜ੍ਹੇ ਜਿਹੇ ਆਪਣੇ ਹਿਸਟਰੀ ਦੇ ਟੌਪਿਕ ਹੋ ਜਾਂਦੇ ਨੇ, ਹਿਸਟਰੀ ਟਾਈਮ ਕਰਾਂਗੇ ਆਪਾਂ। ਤੇ ਭਾਈ ਤਿਆਗ ਮੱਲ ਜੀ, ਤਾਂ ਇਹ ਸਾਡਾ ਹੈਗਾ ਨੌਵੇਂ ਗੁਰੂ ਜੀ ਦੇ ਨਾਮ ਆ ਤਿਆਗ ਮੱਲ। ਤੇ ਜਦੋਂ ਇਹ ਤਲਵਾਰ ਤੇਜ਼ ਚਲਾਉਂਦੇ ਤਾਂ ਕਰਕੇ ਇਹਨਾਂ ਦਾ ਨਾਮ ਪੈ ਜਾਂਦਾ ਤੇਗ ਬਹਾਦਰ। ਤੇ ਇਹਨਾਂ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਤਾਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈਗੀ ਹੈ ਸਾਡੇ ਕੋਲੇ 15 ਰਾਗਾਂ ਦੇ ਵਿੱਚ। ਬਾਬਾ ਗੁਰਦਿੱਤਾ ਜੀ। ਓਕੇ, ਇਹ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਬਾਬਾ ਗੁਰਦਿੱਤਾ ਜੀ ਕਿਹੜੇ ਗੁਰੂ ਜੀ ਦੇ ਪੁੱਤਰ ਨੇ ਤੇ ਕਿਹੜੇ ਗੁਰੂ ਜੀ ਦੇ ਪਿਤਾ ਨੇ। ਓਕੇ, ਕਿਸੇ ਗੁਰੂ ਜੀ ਦੇ ਪੁੱਤਰ ਨੇ ਇਹ ਤੇ ਕਿਹੜੇ ਗੁਰੂ ਜੀ ਦੇ ਪਿਤਾ ਨੇ। ਓਕੇ, ਇਹ ਤੁਸੀਂ ਕਮੈਂਟ ਦੇ ਵਿੱਚ ਆਨਸਰ ਜ਼ਰੂਰ ਕਰਨਾ। ਓਕੇ, ਤੇ thank you ਪੁੱਤ, ਕਮੈਂਟਾਂ ਦੇ ਵਿੱਚ ਆਨਸਰ ਜ਼ਰੂਰ ਕਰਿਓ। ਵੀਡੀਓ ਦੇ ਵਿੱਚ ਕੋਈ ਕਮੀ ਹੋਈ ਤਾਂ ਉਹ ਦੱਸਿਓ। ਠੀਕ ਆ, ਆਪਾਂ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਉਹ 'ਤੇ ਜ਼ਰੂਰ ਖਿਆਲ ਰੱਖਾਂਗੇ। ਤਾਂ thank you, video like ਕਰ ਦਿਓ, ਸ਼ੇਅਰ ਕਰ ਦਿਓ।